ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਪਹਿਲਾਂ ਤਾਂ ਅੱਜ ਦਸ ਬਾਰਾਂ ਦਿਨ ਹੋ ਗਏ ਆ ਨਾ ਵੀਡੀਓ ਪਈਓ ਨਹੀਂ ਹੈਗੀ। ਬਹੁਤ ਫੋਨ ਆਏ, ਕਈ ਦਿਨ ਫੋਨ ਆਉਂਦੇ ਰਹੇ, ਵੀਰੇ ਕੀ ਚੱਕਰ ਹੋ ਗਿਆ ਵੀਡੀਓ ਨਹੀਂ ਆਉਂਦੀ, ਕੀ ਚੱਕਰ ਹੋ ਗਿਆ ਵੀਡੀਓ ਨਹੀਂ ਆਉਂਦੀ। ਤੁਹਾਨੂੰ ਪਤਾ ਹੀ ਹੈ ਬਾਈ, ਜਿਹੜਾ ਸੁੱਕਾ ਜਿੰਨਾ ਟਾਈਮ ਤਾਂ ਰਿਹਾ ਮੱਕੀ ਦੇ ਵਿੱਚ ਸੁੱਕਾ ਵੀ ਬਹੁਤ ਵਧੀਆ ਰਿਹਾ ਸੀ ਨਾ, ਮੱਕੀ ਦਾ ਐਨ ਕੰਮ ਜਿਹਾ ਸੁੱਕਾ ਚੱਲਦਾ ਹੁੰਦਾ ਨਾ, ਜਾਂ ਤਾਂ ਐਂ ਲੱਗਦਾ ਵੀ ਲੈ ਵੀ ਇਹ 'ਚ ਕੀ ਯਾਰ ਕਣਕ ਝੋਨੇ ਦਾ ਕੀ ਫਰਕ ਲੱਗਦਾ, ਲੋਕ ਡਰੀ ਜਾਂਦੇ ਮੱਕੀ ਤੋਂ। ਪਰ ਜਦੋਂ ਹੋ ਗਈ ਬਾਰਿਸ਼ ਸ਼ੁਰੂ, ਮੈਂ ਕਹਿੰਦਾ ਵੀ ਸਾਨੂੰ ਪਤਾ ਵੀ ਬਾਹਰ ਚ ਦੇ ਵਿੱਚ ਕੀ ਕੀ ਨੁਕਸਾਨ, ਮੈਂ ਕਹਿੰਦਾ ਵੀ ਪੁੱਛੋ ਨਾ ਕੁਛ। ਹਿਸਾਬ ਲਾ ਲਓ ਤੁਸੀਂ, ਕਿੱਥੇ ਮਸ਼ੀਨ ਬਾਰਾਂ ਤੇਰਾਂ ਚੌਦਾਂ ਕਿੱਲੇ ਵੱਢਦੀ ਦਿਹਾੜੀ ਦੇ, ਕਿੱਥੇ ਬਾਈ ਰਹਿ ਗਏ ਸਾਰੇ ਛੇ ਪੰਜ ਚਾਰ, ਉਹ ਵੀ ਬੜੇ ਲਹੂਰਾਂ ਨਾਲ, ਬਹੁਤ ਜ਼ਿਆਦਾ ਲਹੂਰਾਂ ਨਾਲ। ਬਾਕੀ ਐ ਵੀ ਮਸ਼ੀਨ ਚੱਲਦੀ ਦੀ ਸੀਜ਼ਨ ਦੇ ਵਿੱਚ ਰਾਜੂ ਚੱਲ ਗਿਆ ਤਾਂ ਹਨਾ, ਰਾਜੂ ਨੇ ਗੱਡੀ ਲੈ ਲਈ ਆਪਣੀ ਟੈਕਸੀ ਜੀ ਲਈ ਤਾਂ ਘਰ ਵਾਸਤੇ ਦੀ, ਚਲੋ ਕਿਤੇ ਚਲਾਉਣ ਚਲਾਉਣ ਵਾਸਤੇ ਕਹਿੰਦਾ ਵੀ ਮੈਂ ਉੱਧਰ ਜਾਣਾ। ਮੈਂ ਕਿਹਾ ਚੱਲ ਕੋਈ ਨਹੀਂ, ਰਾਜੂ ਵੀ ਚੱਲ ਗਿਆ ਤਾਂ ਉਹਦੇ ਬਾਅਦ ਫਿਰ ਆਪੇ ਲਾਇਆ ਪਏ ਸਾਰਾ ਸੀਜ਼ਨ। ਮੰਨ ਲਓ ਰਹਿ ਗਿਆ ਵਾ ਥੋੜਾ ਬਹੁਤਾ ਕੰਮ, ਹੁਣ ਤਾਂ ਮੰਨ ਲਓ ਖੇਤ ਐਨ ਬਿਲਕੁਲ ਝੋਨਾ ਹੀ ਝੋਨਾ ਹੋ ਗਿਆ ਸਾਰੇ ਖੇਤਾਂ 'ਚ। ਆਹ ਰਹਿ ਗਈ ਬਾਈ ਗੁਰਮੁਖ ਦੀ ਫਾਰਮ ਵਾਲੇ ਦੀ, ਸਾਡੇ ਅਵਤਾਰ ਮਾਵੀ ਸੀ, ਇਹ ਰਹਿੰਦੀ ਹੈ ਤਿੰਨ ਕਿੱਲੇ, ਇਹਨੇ ਇੱਥੇ ਲਾਉਣੀ ਆ ਗੋਭੀ। ਇਹ ਤਾਂ ਨਹੀਂ ਕਾਹਲੀ ਕਰਦਾ, ਜੇ ਲਾਉਣੀ ਹੁੰਦੀ ਜੀਰੀ ਤੇ ਇਹ ਵੀ ਕੱਦੀ ਵਢਾ ਲੈਂਦਾ। ਹੁਣ ਤਾਂ ਲਗਭਗ ਸਾਰੇ ਪੰਜਾਬ ਦੇ ਵਿੱਚ ਹੈ ਨਾ, ਜਿੱਥੇ ਮੰਨ ਲਓ ਮੱਕੀ ਦਾ ਖੇਤ ਕਿਤੇ ਰਹਿ ਗਿਆ ਉੱਥੇ ਰਾਹ ਨਹੀਂ ਹੈਗਾ, ਰਾਹ ਝੋਨੇ ਦੇ ਵਿੱਚ ਸਿੱਟ ਕੇ ਜਾਂਦੀ ਆ। ਵੀ ਮੈਂ ਕਹਿੰਦਾ ਗਿੱਲੇ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਮਸ਼ੀਨ ਦੀ ਉਹ ਕੰਡੀਸ਼ਨ ਹੋਈ ਪਈ ਆ ਵੀ ਜਿਵੇਂ ਇਹ ਪੰਦਰਾਂ ਪੰਦਰਾਂ ਮਾਡਲ ਹੁੰਦੀ ਆ। ਗਾਰਾ ਇੰਨਾ ਗਾਰਾ, ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਤੱਕ ਗਾਰਾ ਚੜਿਆ ਪਿਆ, ਕੋਈ ਹਿਸਾਬ ਨਹੀਂ ਹੈਗਾ। ਪੁਲੀਆਂ ਤੱਕ ਗਾਰੇ ਗਾਰਾ ਚੜਿਆ ਪਿਆ। ਦੇਖੋ ਲਾਈਟਾਂ, ਪੱਖੇ ਸਾਰਾ ਇੱਧਰ ਦੇਖੋ ਰਿਮ, ਮੈਂ ਕਹਿੰਦਾ ਵੀ ਇੰਨਾ ਗਾਰਾ ਮੈਂ ਨਹੀਂ ਕਦੇ ਦੇਖਿਆ ਚੜਦਾ। ਕਿਉਂ ਐ ਝੋਨੇ ਝੂਨੇ ਦੇ ਵਿੱਚ ਬਾਈ ਸਿੱਟ ਕੇ ਲਿਜਾਣੀ ਮਸ਼ੀਨ ਆ ਨਾ, ਉਹਦੇ ਵਿੱਚ ਝੋਨੇ ਦੇ ਵਿੱਚ ਅੱਧਾ ਟਾਇਰ ਲੰਘ ਜਾਂਦਾ। ਬਾਕੀ ਮਸ਼ੀਨ ਦਾ ਫਸ ਫਸਾਈ ਆ ਜਿਹੜਾ ਹਨਾ, ਗਿੱਲੇ ਦੇ ਵਿੱਚ ਕੋਈ ਪਾਈਪ ਲਾਈਨ ਹੋਵੇ ਉੱਥੇ ਨਹੀਂ ਨਿਕਲਦੀ, ਇਹ ਪਾਈਪ ਲਾਈਨ ਦੇ ਵਿੱਚ ਘੜੱਪ ਦੇ ਕੇ ਗਿਰ ਜਾਂਦੀ ਆ। ਬਾਕੀ ਘੱਟੋ ਘੱਟ ਵੀ ਸੱਤ ਅੱਠ ਵਾਰ ਤਾਂ ਮਸ਼ੀਨ ਫਸ ਲਈ ਹੋਣੀ। ਆਪਾਂ ਕਹਿ ਦਿੰਦੇ ਆ ਮਸ਼ੀਨ ਨੂੰ, ਕਈ ਬਾਈ ਕਹਿ ਦਿੰਦੇ ਨਾ ਬਾਈ ਯਾਰ ਫੋਰ ਵੀਲ ਤਾਂ ਲੱਗਿਆ ਹੋਇਆ ਵੀ ਫੋਰ ਵੀਲ ਕਿਆ ਕਿੱਕਣ ਫਸ ਜਾਂਦੀ ਆ। ਬਾਈ ਫੋਰ ਵੀਲ ਵੀ ਹਨਾ ਮੋੜ ਮੜਈਏ ਦੇ ਵਿੱਚ ਕੰਮ ਕਰਦਾ। ਜੇ ਆਪਾਂ ਕਹੀਏ ਵੀ ਹੁਣ ਜੇ ਪੰਜ ਫੁੱਟ ਡੂੰਘੀ ਸਿੱਟ ਕੇ ਇਹਨੂੰ ਕਹੀਏ ਵੀ ਫੋਰ ਵੀਲ ਕੱਢ, ਹੁਣ ਫੋਰ ਵੀਲ ਵਾਲਾ ਗੇਅਰ ਲਾ ਕੇ ਵੀ ਅਸੀਂ ਕੱਢ ਦੂੰਗੇ, ਨਹੀਂ ਬਾਈ। ਬੈਲਟ ਆ, ਬੈਲਟ ਬਹੁਤਾ ਦੇਰ ਝਾਲ ਨਹੀਂ ਚੱਲਦੀ ਆ ਨਾ, ਇੱਕ ਦੋ ਵਾਰ ਜ਼ੋਰ ਮਰਾ ਲੂੰਗੇ, ਤੀਹ ਚੌਥੀ ਵਾਰ ਬੈਲਟ ਵੀ ਜਿੰਨੀ ਮਰਜ਼ੀ ਟਾਈਟ ਕਰੀ ਚਲੋ ਧੂੰਆਂ ਕੱਢ ਦਿੰਦੀ ਆ। ਚਲੋ ਫਿਰ ਵੀ ਜਣੀ ਆਏ ਆ ਵੀ ਠੀਕ ਰਹਿ ਗਿਆ ਕੰਮ, ਗਿੱਲਾ ਬਹੁਤ ਆ, ਧੱਕਾ ਬਹੁਤ ਆ। ਬਾਕੀ ਸਾਡਾ ਸੋਨੂ ਆ ਗਿਆ ਬਾਈ। ਹਾਂ ਕਿਵੇਂ ਆ, ਚਲਾਈਏ ਫਿਰ ਮੱਕੀ ਦੇ ਤੇਰੇ ਵਾਲੀ ਗਾਹਾਂ ਨਵੀਂ?
ਜੀ ਸਾਰਿਆਂ ਨੂੰ। ਨਾ ਨਾ ਵੀਰੇ, ਮੈਂ ਨਹੀਂ ਚਲਾਉਂਦਾ ਮੱਕੀ ਨਾ ਨਾ।
ਹੈਂ ਹਾਂ, ਕਿਉਂ?
ਬਿਲਕੁਲ ਵੀ ਨਹੀਂ ਮਸ਼ੀਨ ਦਾ ਸਵਾਲ ਨਹੀਂ।
ਉਹ ਵਧੀਆ ਪ੍ਰਾਈਮਰ ਪ੍ਰੂਮਰ ਪਤਾ ਲੱਗ ਜਾਂਦਾ ਕੰਪਨੀ ਵਾਲਿਆਂ ਦਾ ਵੀ ਕਿਹੜਾ ਵਧੀਆ ਹੈ।
ਨਾ ਨਾ, ਇਹ ਲੋੜ ਹੀ ਨਹੀਂ ਇਹੋ ਜਿਹੇ ਕੁੱਤੇ ਕੰਮ ਦੀ। ਨਾ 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 ਨਾ,
ਵਧੀਆ ਪ੍ਰਾਈਮਰ ਪਤਾ ਲੱਗ ਜਾਂਦਾ ਵੀ ਕੰਪਨੀ ਵਾਲੇ ਵਧੀਆ ਕਰਦੇ ਆ, ਕਿਹੜਾ ਕਰਦੇ ਆ।
ਉਹਨੇ ਮਸ਼ੀਨ ਦਾ ਰੇਟ ਘੱਟ ਜਾਂਦਾ, ਉਹਦਾ ਕਿਆ ਫਾਇਦਾ ਹੈ?
ਹੈਂ, ਬਾਕੀ ਸਾਲਾ ਰੇਟ ਘਟਦਾ ਨਾ, ਧੱਕਾ ਬਹੁਤ ਆ।
ਉਹਨੇ ਮਸ਼ੀਨ ਦਾ ਰੇਟ ਘੱਟ ਜਾਂਦਾ। ਬਿਲਕੁਲ ਸਹੀ ਗੱਲ ਇਹ 'ਚ ਕੋਈ ਉਹ ਨਹੀਂ ਹੈਗਾ।
ਹੁਣ ਸ਼ਾਫਟ ਟੁੱਟ ਗਈ ਕੱਲ ਤੇਰਾ ਸਾਰਾ, ਸਾਰੀ ਸ਼ਾਫਟ ਨਵੀਂ ਲੈ ਆਇਆ ਕੰਪਨੀ ਚੋਂ।
ਹੁਣ ਤਾਂ ਖਰਾਬ ਅੱਛਾ, ਕੰਪਨੀ ਲੈਂਦੀ ਫਿਰ।
ਹੋਰ ਉਹ ਵੀ ਵੈਲਡਿੰਗ ਕਰਾਈ, ਉਹ ਕਹੋ ਕਹਿੰਦਾ ਵੀ ਲਾ ਤਾਂ ਦਿੰਦਾ, ਮੈਂ ਕਹਿੰਦਾ ਵੀ ਚੱਲ ਗੁੰਜਾਇਸ਼ ਨਹੀਂ ਚੱਲਣ ਵਾਲੀ।
ਨਾਲੇ ਕਹਿੰਦਾ ਉਰੀ ਵੈਲਡਿੰਗ ਕਰਾ ਲੈਣੀ ਫਿਰ। ਉਹ ਮਿਸਤਰੀ ਵਧੀਆ, ਉਹ ਜਵਾਬ ਦੇ ਦਿੰਦੇ ਕੰਮ ਨੂੰ ਨਹੀਂ ਸਵਾਦ ਹੂੰ।
ਹਾਂ ਨਹੀਂ ਵਧੀਆ ਬੰਦੇ ਵਧੀਆ।
ਅਗਲਾ ਕਹਿੰਦਾ ਵੀ ਉਹ
ਟੂਲਾਂ ਤੱਕ ਵੀ ਪਾਣੀ ਭਰਿਆ ਪਿਆ ਸਾਲਾ, ਟੂਲ ਚ ਵੀ ਗਾਰਾ ਹੈਂ।
ਮੈਂ ਤਾਂ ਕਹਿੰਦਾ ਇਹ ਤਾਂ ਮੱਕੀ ਦਾ ਕੰਮ ਕੁਛ ਨਹੀਂ ਹੈਗਾ, ਇਹ ਤਾਂ ਬੇਕਾਰ ਕੰਮ ਹੈ। ਅਗਲਾ ਕਹਿੰਦਾ ਰੇਟ ਦੇਖ ਲੈਂਦਾ, ਪਰ ਮਸ਼ੀਨ ਦੀ ਏਤੀ ਫਿਰਦੀ ਉਹ ਨਹੀਂ ਦੇਖਦਾ।
ਸਹੀ ਗੱਲ ਆ ਬਈ ਯਾਰ, ਗਿੱਲੇ ਤੇਲੇ ਬਹੁਤ ਪੀਂਦੀ ਆ ਮਸ਼ੀਨ, ਟੈਂਕੀ ਨਾ ਤੇਰਾਂ ਬਾਰਾਂ ਤੇਰਾਂ ਕਿੱਲੇ ਵੜਦੀ ਆ।
ਅਗਲਾ ਕਹਿ ਦਿੰਦਾ ਮੇਰੇ ਫਿਰ ਦਾਣੇ ਹੀ ਬਾਹਰ ਪਾਣੇ ਅਗਲੇ ਦੇ, ਟੈਂਕ ਛੇਤੀ ਭਰਦਾ,
ਦਾਣੇ ਹੀ ਬਾਹਰ ਆਉਂਦਾ, ਚਾਹੇ ਦੋ ਕਿੱਲਿਆਂ ਚਾਹੇ ਤਿੰਨ ਕਿੱਲਿਆਂ, ਅਗਲਾ ਕਹਿੰਦਾ ਦਾਣੇ ਟਰਾਲੀ ਦੇ ਵਿੱਚ ਬੜੀ ਹੋਣੀ ਹੈਗੀ ਜਿੱਦਾਂ ਦਾ ਪਹਿਲਾਂ ਮੀਂਹ ਪਿਆ।
ਟੈਂਕ ਟੈਂਕ ਵੀ ਛੇਤੀ ਭਰਦਾ, ਇਹ ਚੀਜ਼ ਦਾ ਹੀ ਫਰਕ ਹੈ ਨਾ।
ਹੋਰ ਅੱਜ ਮੈਂ ਕਹਿੰਦਾ ਸਾਨੂੰ ਵੀਹ ਦਿਨ ਹੋ ਗਏ ਟਰਾਲੀ ਦੇ ਬਾਹਰੇ ਬਹੀ ਪਰੇ ਚੱਲਦਾ ਕੰਮ
ਮੱਕੀ ਉਂਗਰ ਲੱਗ ਗਈ ਉਹਨੇ ਵਿੱਚ ਵਿੱਚ ਕਿਤੇ ਕਿਤੇ, ਮੀਂਹ ਨਾਲ ਮੱਕੀ ਉਂਗਰ ਲੱਗ ਗਈ ਉਹਨੇ ਮਸ਼ੀਨ 'ਚ।
ਹੈ। ਉਂਗਰ ਕੀ ਬਹੁਤ ਉੱਪਰ ਉਂਗਰੀ ਪਈ ਆ ਉਹ ਟੈਂਕ ਦੇ ਢੱਕਣ ਪਰ, ਐਡੀ ਐਡੀ ਹੋਈ ਪਈ ਆ, ਜੇ ਰੇਹ ਪਾ ਤਾਂ ਚੱਲ ਪੂ।
ਤੇ ਮੈਂ ਤੁਹਾਨੂੰ ਦੱਸਦਾ ਵੀ ਚਲਾ ਦੇ ਕਹਿੰਦੇ ਮੱਕੀ ਮਸ਼ੀਨ ਆਪਣੀ ਉਹ ਹੈ। ਹੋ ਇਹ ਚੀਜ਼ ਦਾ ਫਰਕ ਹੈ ਹੈਗਾ।
ਹੈਂ ਹਾਂ ਟਰਾਲਾ ਖੋਲ ਕੇ ਐ ਲਾ ਲਓ ਘੁਮਾ ਕੇ, ਪੰਪ ਚੱਕ ਲਿਆ ਉਹਨੂੰ ਕਹਿ ਲੈ ਮਿੱਟੀ ਗਾਰਾ ਜਿਹਾ ਤਾਂ ਲਾ ਦਈਏ।
ਜਾਉਂ ਜਾਊਂਗਾ ਤਾਂ ਨੌਲੇਜ
ਦੇਖਦੇ ਆ, ਮੈਂ ਦੇਖ ਕੇ ਆਉਣਾ ਪਹਿਲਾਂ ਜਾ ਕੇ।
ਤੂੰ ਆਪਣੇ ਕੰਮ ਇਹਦਾ ਹਾਂ
ਵੜ ਦਿੰਨਾ ਵੜ ਦਿੰਨਾ ਅੱਜ ਚੱਕ ਦਿੰਨਾ।
ਚੱਕ ਦੇ ਦੇ
ਅੱਜ ਤੱਕ ਕੋਈ ਰਾਤ ਆ ਜਾਂਦਾ, ਮੈਂ ਕੱਲ ਆਪਣੇ ਮੀਂਹ ਜ਼ਿਆਦਾ ਪੈ ਗਿਆ ਨਾ ਉੱਧਰ, ਰੋਪੜ ਕਿ ਨਹੀਂ ਮੀਂਹ ਨਹੀਂ ਪਿਆ, ਉੱਧਰ ਚੱਲਦੇ ਕੱਲ ਅਸੀਂ, ਉੱਧਰ ਨਹੀਂ ਪਿਆ ਹੈਗਾ।
ਆਪਣੇ ਕੰਮ ਨਹੀਂ ਹੈਗਾ,
ਮਾ ਲਾ ਦਿੰਦਾ ਯਾਰ ਗਾਰਾ ਆ ਰਿਮਾਂ ਚ, ਮੈਂ ਕਿ ਨਹੀਂ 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 ਆ ਉਹ ਮਸ਼ੀਨ ਪੱਤੇ ਦਾ ਲਾ ਦਈਏ ਬਹੁਤ, ਉਹਨੂੰ ਉੱਪਰ ਤੱਕ ਚੜਿਆ ਪਿਆ, ਇੰਜਣ ਤੱਕ ਗਾਰਾ ਗਿਆ ਪਿਆ, ਇੰਜਣ ਤੱਕ
ਨਹੀਂ ਆਪਣੇ ਇਹ ਤਾਂ ਫੇਰ ਹੁਣ ਤਾਂ ਪੈਣਾ ਹੈ ਯਾਰ। ਆਹੋ ਇਹ ਤਾਂ ਫਿਰ ਹੈਗਾ, ਇਹ ਤਾਂ ਹੀ ਤਾਂ ਕਹਿੰਦਾ ਮੈਂ ਉਹੀ ਦੱਸਦਾ, ਮੱਕੀ ਵਾਲਾ ਕਹਿੰਦਾ ਵੀ ਇੰਨੇ ਪੈਸੇ ਇੰਨੇ ਪੈਸੇ, ਪਰ ਮਸ਼ੀਨ ਦੀ ਆਈ ਬਹੁਤ ਔਖੀ ਹੈ।
ਬਹੁਤ ਬਾਈ ਇਹਦੀ ਫਿਰਦੀ ਆ
ਮਸ਼ੀਨ ਤਾਂ ਜਮੇ ਸਲੀ ਖਤਮ ਹੋ ਜਾਂਦੀ ਮੱਕੀ 'ਚ, ਮਸ਼ੀਨ ਤਾਂ ਮੱਕੀ 'ਚ ਖਤਮ ਹੋ ਜਾਂਦੀ ਹੈ।
ਹੈਂ। ਸਹੀ ਗੱਲ ਆ। ਉਦੋਂ ਦੇ ਪਾਈਪ ਲਾਈਨ ਗਿਰੀ ਥੱਲੇ ਬਲੋਰ ਵਿੰਗਾ ਹੋ ਗਿਆ ਬਹੁਤ, ਉਹ ਜੈਕ ਲਾ ਲਾ ਸਿੱਧਾ ਕਰਕੇ ਕੰਮ ਚਲਾਇਆ, ਹੁਣ ਖੋਲੂਗੇ ਜਦੋਂ ਉਹ ਕਰੂੰਗੇ।
ਉਹ ਹੋ ਗਿਆ
ਧੱਕਾ ਜ਼ਿਆਦਾ ਹੁੰਦਾ ਯਾਰ।
ਧੱਕਾ ਜ਼ਿਆਦਾ ਨਾ
ਮੈਂ ਕਹਿੰਦਾ ਵੀ ਜਿੰਨਾ ਇੰਜਣ ਮੱਕੀ ਤੇ ਖੁੱਲਦਾ, ਇੰਨਾ ਇੰਜਣ ਦਾ ਕਿਤੇ ਕਿਸੇ ਫਸਲ 'ਚ ਨਹੀਂ ਖੁੱਲਣਾ।
ਸਾਰੇ ਹੁਣ ਗਾਰੇ ਚੱਲਣਾ, ਜਿੰਨਾ ਪਾਣੀ ਦੇਖ ਲੈ, ਕਿੰਨਾ ਮਿੱਟੀ, ਕਿੰਨਾ ਲੋਡ ਹੈ,
ਮੈਂ ਕਹਿੰਦਾ ਡਾਟ ਦੇਖ ਲੈ ਤੂੰ, ਇੱਕ ਸੌ ਪੰਜ, ਇੱਕ ਸੌ ਚਾਰ, ਇੱਕ ਸੌ ਤਿੰਨ ਤੇ ਮੀਟਰ ਆਵੇਂ ਰਹਿੰਦਾ।
ਕੋਈ ਗੱਲ ਲੋਡ ਤਾਂ ਦੇਖ ਲੈ ਕਿੰਨਾ ਹੈ।
ਆਪਾਂ ਆਪਾਂ ਕਣਕ ਝੋਨੇ ਡਰ ਜੰਨੇ ਵੀ ਸੌ ਤੇ ਚੱਲ ਗਿਆ ਬੰਦ ਕਰ ਦੋ, ਕਢਾ ਲਓ ਬਾਈ, ਇੱਕ ਸੌ ਤਿੰਨ ਚਾਰ ਤੇ ਤਾਂ ਆਵੇਂ ਆਵੇਂ ਰਹਿੰਦਾ ਮਹਾ।
ਬੰਦ ਕਰ ਫਿਰ ਸਾਰਾ ਡਗ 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 ਹੋਈ ਜਾਣੇ, ਗਿੱਲਾ ਮਾਲ ਜਾਣਾ ਅੰਦਰ ਸਾਰੇ ਹੀ, ਵਜਨ ਕਟਰ ਦਾ ਵਜਨ ਹੋ ਗਿਆ ਮਸ਼ੀਨ ਦੀ, ਇਹ ਤਾਂ ਸਾਰਾ
ਹਾਂ ਕੋ ਕਟਰ ਦਾ ਵਜਨ ਬਹੁਤ ਆ ਨਾ, ਕਟਰ ਦਾ ਵਜਨ ਮਾਰਦਾ, ਜੇ ਕਿਤੇ ਕਟਰ ਹੌਲਾ ਹੋਵੇ ਨਾ ਫੇਰ ਮਸ਼ੀਨ ਨਾ ਪਰਵਾਹ ਮੰਨੇ।
ਨਹੀਂ ਯਾਰ। ਗਿੱਲੇ ਦਾ ਕੁਛ ਨਹੀਂ, ਮੱਕੀ ਦਾ ਕੰਮ ਤਾਂ ਬੇਕਾਰ ਕੰਮ, ਮੱਕੀ ਦਾ ਕੰਮ ਕੋਈ ਨਹੀਂ ਹੈਗਾ।
ਹੈਂ
ਇਹ ਤਾਂ ਮੱਕੀ ਦੇ ਜੀਰੀ ਸੀ ਉਮਰ ਕੱਢ ਲੈ, ਇਹਦਾ ਚਾਰ ਸੀ ਲਾ ਕੇ ਮਸ਼ੀਨ ਬਦਲਣ ਵਾਲਾ ਕੰਮ।
ਚਾਰ ਸੀਜ਼ਨ ਵੀ ਕਿੱਥੇ, ਦੋ ਸੀਜ਼ਨਾਂ 'ਚ ਮਸ਼ੀਨ ਗਲ ਜਾਂਦੀ ਆ, ਖੜ ਜਾਂਦੀ ਆ ਬਾਈ।
ਖੜਿਆਂ ਨੂੰ ਗਲੀਆਂ ਕੱਢ ਲੈਣ ਦੇ। ਲਓ ਜੀ ਬਾਈ, ਲਾ ਕੇ ਐਨ ਘੜੀ ਘੰਟਾ ਯਾਰ ਗੱਲ ਬਣਾਤੀ ਬਾਈ। ਜਿਵੇਂ ਤੁਹਾਨੂੰ ਨੇ ਦੱਸਿਆ ਹਨਾ ਵੀ ਮੱਕੀ ਦੇ ਹੈ ਤਾਂ ਪੂਰਾ ਰਿਸਕ ਵਾਲਾ ਹੀ ਕੰਮ ਆ ਮੱਕੀ ਦੀ ਮਸ਼ੀਨ ਦਾ। ਬਾਕੀ ਪੌਚਾ ਲਿਆਂਦਾ ਮੈਂ ਧੋਣੇ ਵਾਲਾ, ਬੜੀ ਵਧੀਆ ਚੀਜ਼ ਆ, ਪ੍ਰੈਸ਼ਰ ਵਾਲੇ ਦਾ ਬਹੁਤ ਆ, ਹੈਗਾ ਨਹੀਂ ਬੱਟੀ?
ਹਾਂ, ਪ੍ਰੈਸ਼ਰ ਬਹੁਤ ਹੈ ਇਹਦਾ।
ਹੈਂ, ਪ੍ਰੈਸ਼ਰ ਬਹੁਤ ਆ, ਪ੍ਰੈਸ਼ਰ ਦਾ ਜੇ ਮੈਂ ਕਹਿੰਦਾ ਪਰ ਹੋਰ ਅਜੇ ਪੈਪ ਜਾਂ ਬੋਤਾਂ ਲਾ ਦੇ ਰੰਗ ਪੱਟ ਦੂ। ਇਹਦੇ ਅਜੇ ਕੱਪੜਾ ਨਹੀਂ ਮਾਰਿਆ ਇਹਦਾ, ਬਸ ਆਇਆ ਵੀ ਇੱਕ ਪਾਣੀ ਗਾਰਾ ਜਿਹਾ ਲਾਤਾ ਉੱਪਰ ਦੇ, ਜਿੱਦਣ ਕਿਤੇ ਕੱਪੜਾ ਮਾਰਿਆ ਹਨਾ ਫੇਰ ਐਨ ਗੱਲ ਬਣੂਗੀ, ਹੈ ਕਿ ਨਹੀਂ ਮੱਛਰਾ? ਬਾਕੀ ਇਹ ਬਾਈ ਸਾਡੇ ਕੋਲ ਪਹੁੰਚਿਆ ਡਰਾਈਵਰ ਆ ਵਿਚਾਰਾ, ਮਾਣੇ ਦੋ ਮਸ਼ੀਨਾਂ ਦਾ ਮਾਲਕ ਆ, ਫੇਰ ਵੀ ਬਾਈ ਦੇਖ ਲਾ ਨਾ ਵਿਹਲਾ ਨਹੀਂ ਰਿਹਾ। ਨਹੀਂ ਅਗਲਾ ਕਹਿੰਦਾ ਮੇਰੇ ਕੋਲ ਤਾਂ ਦੋ ਮਸ਼ੀਨਾਂ ਵੀ ਗਰਮੀ ਆ ਮੈਂ ਘਰੇ ਬੈਠਾ ਜਾ ਕੇ। ਆ ਦੇ ਕਿਹੜਾ ਪਿੰਡ ਆ ਤੇਰਾ ਮਿੱਤਰ?
ਬਾਸੀ ਅਰਕਾ, ਬਾਸੀ ਅਰਕਾ, ਭਵਾਨੀਗੜ੍ਹ ਲਾਗੇ ਬਾਸੀ ਅਰਕਾ।
ਹੈਂ, ਬਾਸੀ ਬਿਰਕਾ, ਬਾਸੀ ਅਰਕਾ।
ਹਾਂ।
ਅੱਛਾ, ਮਹਾਂ ਮਿੱਟੀ ਜੀ ਲਾ ਦਿੰਦੇ ਆ। ਬਾਕੀ ਇਹ ਜਗਾੜ ਬਹੁਤ ਤਕੜਾ, ਮੈਂ ਕਹਿੰਦਾ ਵੀ ਨਜ਼ਾਰਾ ਲੈਂਦਾ ਪਿਆ ਨੇ। ਪੰਪ ਵਾਲੇ ਨੂੰ ਜਦੋਂ ਮੂੰਹ ਲੋਕ ਵੀ ਲੱਗਦਾ ਇਹਨੂੰ ਆ ਦੇ।
ਹਾਂ, ਲੌਕ ਵੀ ਹੈਗਾ ਇਹਦਾ।
ਹੈਂ, ਕਿਵੇਂ
ਹਾਂ, ਇਸ
ਸੂਏ ਚਲਾ ਤਾਂ ਨਜ਼ਾਰਾ ਜਮੀ। ਸੂਏ ਨੇ ਸਾਨੂੰ ਬਹੁਤ ਆ ਅੱਗੇ ਦਸਨੇ ਧੋਤੀ ਅੱਗੇ ਗੱਲ ਆ ਇੱਧਰ ਮੜੀ ਇੱਧਰ ਗੱਲ ਆ।
ਕਰੀਏ ਅੱਗੇ ਕਰ।
ਅੱਗੇ ਮਸ਼ੀਨ ਦੂਜੀ ਧੋਤੀ ਦੀ ਜਦ ਵੀ ਇੱਥੇ ਧੋਤੀ ਦੀ, ਅੱਜ ਇਹਦੀ ਵਾਰੀ ਆਈ ਤਾਂ ਅਸੀਂ ਇੱਥੇ ਧੋਤੀ ਦੀ। ਇਹ ਚੱਕੀ ਜਾ ਲਓ ਜੀ। ਪਾਣੀ ਉਹ ਮਾਰਿਆ ਤਾ ਹਜੇ, ਪਾਣੀ ਮਾਰਨ ਵਾਲੇ ਐਨ ਮੈਂ ਕਹਿੰਦਾ ਵੀ ਗੱਲ ਬਣ ਗਈ ਮਸ਼ੀਨ ਦੀ। ਨਹੀਂ ਤਾਂ ਬਾਈ ਇੰਨਾ ਗਾਰਾ ਦਾ ਉੱਤੇ ਆ ਦੇ ਲੋ, ਇੰਨਾ ਗਾਰਾ ਨਿਕਲਿਆ, ਗਰਿਆਂ ਦੇ ਗਰੇ ਨਿਕਲੇ ਆ। ਸਭ ਤੋਂ ਜ਼ਿਆਦਾ ਗਾਰਾ ਜਿਹੜਾ ਨਾ ਡੈਕਸ਼ਨਾਂ ਦੇ ਅੰਦਰੋਂ ਇੱਥੇ ਇੱਥੇ ਆਹ ਗਾਰੇ ਦਾ ਸਾਰੀ ਚੀਜ਼ਾਂ ਭਰ ਜਾਂਦੀਆਂ, ਕਈ ਵਾਰ ਇੱਥੇ ਤੱਕ ਆ ਜਾਂਦਾ। ਬਾਕੀ ਜੇ ਫੋਰ ਵੀਲ ਨਾ ਲੱਗਿਆ ਹੋਵੇ ਨਾ ਫੇਰ ਇਹ ਟਾਇਰ ਜ਼ਿਆਦਾ ਗਾਰਾ ਚੱਕਦੇ ਆ। ਬਾਕੀ ਇਹਦਾ ਗੇਅਰ ਲੱਗਿਆ ਹੋਵੇ ਫੇਰ ਬਹੁਤਾ ਗਾਰਾ ਨਹੀਂ ਚੱਕਦੇ ਚੱਕਦੇ ਕਿ। ਬਾਕੀ ਐ ਵੀ ਹੈ ਨਾ ਜ਼ਰੂਰੀ ਆ ਬਾਈ ਜੇ ਫੋਰ ਵੀਲ ਵੀ ਇਹਦੇ ਵੀ ਜਿਹੜੀਆਂ ਗੋਲੀਆਂ ਜੀਆਂ ਨਾ ਇਹਨਾਂ ਨੂੰ ਵੀ ਡੇਲੀ ਗਰੀਸ ਪੈਂਦਾ ਰਹੇ ਤਾਂ ਵਧੀਆ ਵੱਢ ਨਹੀਂ ਹੁੰਦੀਆਂ। ਇਸ ਗਾਰੇ ਦੇ ਵਿੱਚ ਤੁਹਾਨੂੰ ਪਤਾ ਵੀ ਰਹਿੰਦੇ ਹੀ ਇਹ ਤਾਂ ਚੀਜ਼ ਗਾਰੇ ਦੇ ਵਿੱਚ ਆ ਨਾ। ਬਾਕੀ ਇਹ ਜਿਹੜਾ ਕੰਮ ਹੈਗਾ ਕੰਮ ਜਿੱਦਣ ਮੰਨ ਲਓ ਨਿਬੇੜਾਂਗੇ ਫੇਰ ਇਹਨੂੰ ਐ ਲਾ ਕੇ ਵਧੀਆ ਖੋਲ ਕੇ ਨਾ ਸਾਰੀ A to Z ਫਿਰ ਧੋਵਾਂਗੇ ਇਹਨੂੰ। ਧੋਣ ਤੋਂ ਬਾਅਦ ਫਿਰ ਝੋਨੇ ਵਾਸਤੇ ਇਹਨੂੰ ਤਿਆਰ ਕਰਾਂਗੇ।
ਹਾਂ, ਪਾਤਾ ਤੇਲ?
ਹਾਂਜੀ।
ਹੈਂ, ਯੂਪੀ ਦਾ ਮੁੰਡਾ ਜਿੱਦਣ ਆਇਆ ਤਾਂ ਐਨ ਸੁਨੱਖਾ ਪਿਆ ਤਾਂ, ਗੋਰਾ ਪਿਆ ਤਾਂ ਐਨ। ਹੈਂ ਹੈ ਗੋਲਡੀ?
ਤੇਰਾ ਹੋਰ ਚਮਕਦਾ ਦੀ ਗਾ।
ਹੈਂ, ਮੈਂ ਦੂਈ ਬਾਲਟੀ ਤਾਂ ਆਹ ਤੇਲ ਦੀ ਲੱਗ ਗਈ ਆ, ਪਤਾ ਹੀ ਨਹੀਂ ਬਾਈ ਲੱਗਦਾ ਤੇਲ ਜਾਂਦਾ ਕਿੱਥੇ ਆ। ਹੋ ਹੈਂ, ਧੱਕਾ ਹੀ ਆ ਮਸ਼ੀਨ ਨਾਲ
ਜ਼ੋਰ ਬਹੁਤ ਲੱਗਦਾ ਯਾਰ, ਜ਼ੋਰ ਬਹੁਤ ਲੱਗਦਾ ਪੂਰਾ
ਜਿੰਨਾ ਧੱਕਾ ਮੱਕੀ ਤੇ ਹੁੰਦਾ, ਮੈਂ ਕਹਿੰਦਾ ਇੰਨੇ ਚਾਰ ਸੀਜ਼ਨ ਲੱਗ ਜਾਣ ਕਣਕ ਝੋਨੇ ਦੇ ਹਨਾ।
ਆਰਾਮ ਨਾਲ।
ਆ ਦੂਈ ਬਾਲਟੀ ਆਈ ਆ, ਤੁਸੀਂ ਹਿਸਾਬ ਲਾ ਲਓ ਵੀਹ ਲੀਟਰ ਤੇਲ ਕੰਮ ਨਾਲੇ ਕੰਪਨੀ ਆ ਨਾ ਸਾਰਾ ਫੁੱਲ ਕਰਕੇ ਦਿੰਦੀ ਆ ਤੇਲ, ਵਿੱਚੇ ਫੋਰ ਵੀਲ, ਵਿੱਚੇ ਆ ਗੇਅਰ, ਵਿੱਚੇ ਪਿੱਛੇ ਹਿੱਸਾ। ਇਹ ਨਹੀਂ ਪਤਾ ਵੀ ਤੇਲ ਜਾਂਦਾ ਕਿੱਥੇ ਆ। ਬੜੇ ਗੇਅਰ ਦਾ ਤਾਂ ਚਲੋ ਇੱਕ ਦਿਨ ਬੈਰਿੰਗ ਟੁੱਟ ਗਿਆ ਤਾਂ ਹਨਾ, ਤੇਲ ਉਦਾਂ ਇਹ ਚੋਂ ਵੀ ਲੀਕ ਹੋ ਗਿਆ ਤਾਂ। ਇਹਦੀ ਨਾ ਪਲੇਟ ਟੁੱਟ, ਉਹ ਪਲੇਟ ਨਾ ਸਾਹਮਣੇ ਜਿਹੜੀ ਲੱਗਦੀ ਆਪਣੇ ਕਾਊਂਟਰ ਦੇ ਉੱਤੇ ਵਾਲੀ ਕਲਪ ਸਪਲਾਈਨ ਵਾਲੀ ਸ਼ਾਫਟ ਵਾਲੀ ਪਲੇਟ ਆ ਨਾ, ਉਹ ਕਿਤੇ ਮਾੜਾ ਮੋਟਾ ਤੇੜ ਆਈ ਹੋਈ ਤੇ ਤੇਲ ਉੱਥੇ ਨਿਕਲ ਹੀ ਗਿਆ। ਮੌਥੀ ਨੂੰ ਖਾਲੀ ਹੁੰਦਾ ਹੁੰਦਾ ਬੈਰਿੰਗ ਟੁੱਟ ਗਿਆ। ਬੈਰਿੰਗ ਟੁੱਟੇ ਦੇ ਬਾਅਦ ਸੰਦ ਜੀ ਦੇਖਿਆ। ਬਾਕੀ ਫੋਰ ਵੀਲ ਵਾਲਾ ਇੱਥੇ ਨਹੀਂ ਲੀਕ ਹੁੰਦਾ, ਆਹ ਸੀਲ ਲੀਕ ਹੈ ਇਹਦੀ। ਹੁਣ ਮਾਂ ਕੀ ਆ, ਦੋ ਚਾਰ ਦਿਨ ਹੈਗੇ ਆ ਨਾ ਵੀ ਲਾ ਲਓ ਇੱਕਣੇ, ਉਹਦੇ ਬਾਅਦ ਫਿਰ ਪਾ ਲਾਂਗੇ, ਪਾ- ਪਾ ਕੇ ਫਿਰ ਕਰ ਲਾਂਗੇ ਸੈਟਿੰਗ ਵੈਟਿੰਗ ਜਿਵੇਂ ਵੀ ਹੋਈ। ਬਾਕੀ ਲਾ ਹੀ ਦੇਣਾ ਫੋਰ ਵੀਲ ਬਾਈ ਹੁਣੇ ਆ ਨਾ। ਬਾਕੀ ਕੱਲ ਆਪਣੀ ਸ਼ਾਫਟ ਦਾ ਕੰਮ ਹੋ ਗਿਆ ਤਾਂ ਸ਼ਾਫਟ ਲੈ ਕੇ ਆਂਦੀ, ਫਿਰ ਕੰਪਨੀ ਜਾ ਕੇ ਭੱਜ ਗਏ। ਆ ਸਾਰਾ ਕੁਝ ਇੱਥੇ ਤੇ ਲੈ ਕੇ ਹਨਾ ਪਿੱਛੇ ਤੱਕਰ ਜਿੰਨਾ ਵੀ ਇਹ ਸਿਸਟਮ ਦਾ ਸਾਰਾ ਹੀ ਇਹ ਖਰਾਬ ਹੋ ਗਿਆ ਤਾਂ ਸ਼ਾਫਟ ਵਾਲਾ, ਵਿੱਚੇ ਕ੍ਰਾਸ, ਵਿੱਚੇ ਆਪਣੇ ਕੰਨ ਜਿਹਦੇ ਖਰਾਬ ਹੋ ਗਏ ਤੇ ਫਿਰ ਕੰਪਨੀ ਦੇ ਵਿੱਚੋਂ ਕੱਲ ਲੈ ਕੇ ਆਏ ਜਾ ਕੇ। ਲੈ ਕੇ ਆਉਣ ਦੇ ਬਾਅਦ ਫਿਰ ਫਿੱਟ ਕਰਿਆ ਅੱਜ ਸਵੇਰੇ। ਬਾਕੀ ਆਹ ਰਹਿੰਦੀ ਆਪਣੇ ਫਾਰਮ ਤੇ ਮੱਕੀ, ਤਿੰਨ ਕਿੱਲੇ ਦਾ ਇਹੀ ਰਹਿ ਗਿਆ ਇਕੱਠਾ ਟੱਕ। ਬਾਕੀ ਤਾਂ ਹੁਣ ਤੁਹਾਨੂੰ ਪਤਾ ਹੀ ਆ ਨਾ, ਜਿਹਨੇ ਕਣਕ ਕੁਣਕ ਵਾਲੀ ਮੱਕੀ ਹੈ ਜਿਹਨੇ ਲਾਈ, ਕਿਸੇ ਨੇ ਦੋ ਕਿੱਲੇ ਲਾਏ ਹੋਏ ਆ, ਕਿਸੇ ਨੇ ਇੱਕ ਲਾਇਆ ਹੋਇਆ। ਉਹ ਹੁਣ ਦੇਖਦੇ ਆ ਵੀ ਕਿਹੜਾ ਪਕਾਉਂਦਾ, ਕਿਹੜਾ ਹੁਣ ਚਾਰ ਨੂੰ ਦਿੰਦਾ, ਉਹਦੇ ਹਿਸਾਬ ਨਾਲ ਚੱਲਣਾ ਸਿਸਟਮ ਹੁਣ ਤਾਂ ਹਨਾ। ਬਾਕੀ ਆਹੀ ਰਹਿ ਗਿਆ ਇੱਕ ਅਵਤਾਰ ਦਾ ਤਿੰਨ ਕਿੱਲਿਆਂ ਦਾ ਟੱਕ। ਇਹ ਤਾਂ ਆਪਣੀ ਜਿੱਥੇ ਘਰ ਦੇ ਜਮਾਂ ਹੀ ਕੋਲੇ ਆ ਨਾ, ਉਰੇ ਤੋਂ ਲੈ ਕੇ ਉਹ ਤੱਕ ਆ, ਇਹ ਤਿੰਨ ਕਿੱਲੇ ਆ ਇਹ। ਇਹ ਰਹਿੰਦੀ ਆ। ਇਹ ਮੱਕੀ ਜਮਾਂ ਹੀ ਸੁਕਾ ਲਈ ਇਹਨੇ, ਗੋਭੀ ਲਾਉਣੀ ਆ ਉਰੇ, ਕਾਹਲੀ ਨਹੀਂ ਜਮਾਂ ਹੀ ਕਰੀ। ਬਾਕੀ ਬਈ ਰੇਟ ਆ ਨਾ ਸੁੱਕੀ ਮੱਕੀ ਦੇ ਮਿਲਦਾ, ਗਿੱਲੀ ਦਾ ਜਿਵੇਂ ਵਿੱਚ ਨੂੰ ਆ ਗਿਆ ਨਾ ਝੋਨੇ ਦੀ ਪਹਿਲਾ ਮੀਂਹ ਪਿਆ ਵੀ ਰੇਟ ਜੀ ਦਿੱਤੀ ਝੋਨੇ ਦੀ ਪੰਦਰਾਂ ਤਰੀਕ, ਮੈਂ ਕਹਿੰਦਾ ਵੀ ਮੱਕੀ ਦਾ ਫੜਾ ਤਾਂ ਆਪਣੀ ਮੱਚ ਗਈ। ਕੋਈ ਕਿਸੇ ਨੇ ਹਰੀ ਨਹੀਂ ਦੇਖੀ, ਕਿਸੇ ਨੇ ਸੁੱਕੀ ਨਹੀਂ ਦੇਖੀ। ਪਹਿਲਾਂ ਪਹਿਲਾਂ ਨਾ ਜਦੋਂ ਮਸ਼ੀਨਾਂ ਸਟਾਰਟ ਹੁੰਦੀਆਂ, ਜਦੋਂ ਦਲੀਆ ਵੀ ਦੇਖ ਹੁੰਦਾ, ਉਹਦੇ ਬਾਅਦ ਆਪਣੀ ਇਹ ਵੀ ਦੇਖ ਹੁੰਦੀ ਆ ਵੀ ਮੱਕੀ ਗਿੱਲੀ ਆ ਕਿ ਸੁੱਕੀ ਆ। ਉਹਦੇ ਬਾਅਦ ਜਦੋਂ ਸੀਜ਼ਨ ਚੱਲ ਪਿਆ ਜ਼ੋਰ ਦਾ, ਬਸ ਫੇਰ ਕਿਸੇ ਨੇ ਕੁਛ ਨਹੀਂ ਦੇਖਿਆ ਹੈਗਾ, ਦਗੜਾ ਦਗੜ ਦਾ ਬਸ ਚੱਲਦਾ ਗਿਆ ਕੰਮ। ਫੇਰ ਸਾਡਾ ਵੀ ਟਾਈਮ ਨਹੀਂ ਲੱਗਿਆ ਹਨਾ। ਤੁਹਾਨੂੰ ਪਤਾ ਹੀ ਆ ਵੀ ਏਰੀਆ ਬਹੁਤ ਦੂਰ ਤੱਕ ਕਵਰ ਕਰਿਆ, ਕਈ ਪਿੰਡਾਂ ਨਾ ਕਵਰ ਕਰਨੇ ਬਈ ਔਖਾ ਹੀ ਹੋ ਜਾਂਦਾ। ਜਿਵੇਂ ਹੁਣ ਮੰਨ ਲਓ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਪਿੰਡਾਂ ਦੇ ਵਿੱਚ ਨਾ ਏਰੀਆ। ਚਲੋ ਮੱਕੀ ਤਾਂ ਥੋੜੀ ਥੋੜੀ ਉਹਦੀ, ਇੱਕ ਪਿੰਡ 'ਚ ਕਿਸੇ 'ਚ ਵੀਹ ਕਿੱਲੇ, ਕਿਸੇ 'ਚ ਤੀਹ ਕਿੱਲੇ, ਕਿਸੇ 'ਚ ਦਸ ਕਿੱਲੇ, ਜਾਣੀ ਜ਼ਿਆਦਾ ਮੱਕੀ ਇੱਕ ਪਿੰਡ 'ਚ ਤੀ। ਚਲੋ ਰਹੇ ਜ਼ਿਆਦੇ ਉੱਥੀ ਆ। ਬਾਕੀ ਆਲਾ ਦੁਆਲਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਹਨੇਰੇ ਸਵੇਰੇ ਹਨਾ, ਸੁਬਾਹ ਸ਼ਾਮ ਸੁਬਾਹ ਸ਼ਾਮ ਨਿਬੇੜਿਆ। ਸੁਬਹ ਤੜਕਾ ਚਲੋ ਜਦ ਤਾਂ ਰਾਜੂ ਹੈਗਾ ਤਾਂ ਦਿਨੇ ਦਿਨੇ ਮੰਨ ਲਓ ਰਾਜੂ ਲਾਉਂਦਾ ਤਾ ਦਿਹਾੜੀ, ਸੁਬਾਹ ਤੜਕੇ ਤੇ ਫਿਰ ਮੈਂ ਜਾਂਦਾ ਤਾ, ਫੇਰ ਰਾਜੂ ਨਹੀਂ ਆ ਜਾਂਦੇ ਅੱਠ ਨੌ ਵਜੇ, ਇੱਕਣਾ ਸਿਸਟਮ ਗੇਮ ਘੁਮਾਈ। ਚਲੋ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਨਾ ਸੀਜ਼ਨ ਆ ਜਿਹੜਾ ਬਹੁਤ ਸੁੱਖ ਸ਼ਾਂਤੀ ਨਾਲ ਸਿਰੇ ਲੱਗ ਗਿਆ ਦੀ ਜਣੇ ਆਪਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਮੱਕੀ ਦੇ ਹਨਾ। ਚਲੋ ਫਸਣੀਆਂ ਤਾਂ ਬਾਈ ਇਹਨਾਂ ਦੇ ਹੁਣ ਗਿੱਲੇ ਦੇ ਵਿੱਚ ਚੱਲਣੀ ਆ ਮਸ਼ੀਨਰੀ, ਚੱਲੇ ਤੇ ਤਾਂ ਹੁਣ ਮਾੜਾ ਮੋਟਾ ਨੁਕਸਾਨ ਹੋਣਾ ਹੀ ਆ, ਹੈ ਕਿ ਨਹੀਂ ਗੋਲਡੀ?
ਹੋਰ ਬਾਈ ਜੀ।
ਹੁਣ ਜੇ ਆਪਾਂ ਖੜੀ ਅੱਜ ਖੜੀ ਅੱਜ ਤਾਂ ਕੋਈ ਨੁਕਸਾਨ ਹੋਣਾ ਨਹੀਂ ਇਹਦਾ, ਹੈ ਕਿ ਨਹੀਂ?
ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਹੋ ਗਿਆ ਪੂਰਾ ਪੂਰਾ ਹੀ ਹੈ ਫਿਰ ਤਾਂ ਬੜੇ ਚ ਤਾਂ।
ਹਾਂ ਜੀ। ਇਹ 'ਚ ਪਏਗਾ ਦੋ ਲੀਟਰ, ਡੇਢ ਲੀਟਰ ਵਾਂਗੂ।
ਆ ਚਲੋ ਇੰਨਾ ਕੁ ਤਾਂ ਕੋਈ ਨਹੀਂ, ਇੰਨਾ ਕੁ ਤਾਂ ਜਲ ਵੀ ਜਾਂਦਾ ਤੇਲ, ਲਾਟ ਕਿਹੜਾ ਥੋੜੀ ਵੱਜਦੀ ਯਾਰ ਸਾਹਿਬ ਹੈ।
ਸਹੀ ਗੱਲ ਹੈ।
ਬਾਕੀ ਮਸ਼ੀਨ ਕਈ ਵੀਰੇ ਪੁੱਛਦੇ ਆ ਨਾ ਵੀ ਮਸ਼ੀਨ ਕਿੱਦਾਂ ਚੱਲੀ ਮੱਕੀ ਤੇ, ਬਾਕੀ ਆਪਾਂ ਆਹ ਬੰਦੇ ਦੀ ਪੁੱਛ ਲੈਂਦੇ ਆ, ਪ੍ਰੀਤਾਂ ਰੱਖੀਆਂ ਹੋਈਆਂ ਨੇ। ਗੋਲਡੀ ਕਿਵੇਂ ਰਹੇ ਤੇ ਕਿਵੇਂ ਲੱਗੀ ਤੈਨੂੰ ਕਰਤਾਰ?
ਇੱਕ ਨੰਬਰ ਬਾਬਾ, ਇੱਕ ਨੰਬਰ।
ਹੈਂ ਦੇਖ ਲਾ।
ਨਾ ਸਹੀ ਹੈ।
ਹਾਂ ਕਿਤੇ ਉਹੀ ਨਾ ਕਹੀ ਜੀ।
ਨਾ ਇੱਕ ਨੰਬਰ। ਨਾ ਨਾ ਨਾ, ਮਸ਼ੀਨ ਇੱਕ ਨੰਬਰ ਹੈ।
ਹਾਂ ਤਾਂ ਪਹਿਲਾਂ ਤੁਸੀਂ ਤਾਂ ਪ੍ਰੀਤਾਂ ਹੀ ਰੱਖੀਆਂ ਹੋਈਆਂ, ਦੋ ਆ ਤੇਰੇ ਕੋਲੇ ਹਨਾ।
ਹਾਂ ਪ੍ਰੀਤੇ ਦੋ ਆਪਣੇ ਲਈ, ਇੱਕ ਨੌ ਮਾਡਲ, ਇੱਕ ਤੇਰਾਂ ਮਾਡਲ।
ਇਹ ਕਿਵੇਂ ਲੱਗੀ ਤੈਨੂੰ ਹੁਣ ਪ੍ਰੀਤ ਤੋਂ ਚਲਾ ਕੇ, ਮੱਲਾ ਕੋਈ ਫਰਕ ਲੱਗਿਆ ਉਹਦੇ ਨਾਲ?
ਇਹ ਮਸ਼ੀਨ ਵਧੀਆ। ਹਾਂ ਫਿੱਟ ਹੈ ਨਾ, ਫਰਕ ਹੈ ਬਾਈ ਬਹੁਤ ਜ਼ਿਆਦਾ, ਖਚਾਈ ਖਚੂਈ ਦਾ ਬਹੁਤ ਫਰਕ ਹੈ।
ਕਿਆ ਫਰਕ ਆ? ਅੱਛਾ, ਜਿੱਦਣ ਇਹ ਆਇਆ ਪਤੰਦਰ ਪਹਿਲਾ ਗੇਰ ਲਾ ਕੇ ਬਹਿ ਗਿਆ, ਮੈਂ ਕਿਹਾ ਪਹਿਲੇ ਚ ਨਾ ਲਾ, ਪਹਿਲਾਂ ਤਾਂ ਅਸੀਂ ਕੀਲਾ ਵੀ ਨਹੀਂ ਵੱਢਿਆ।
ਹੂੰ। ਹਾਂ।
ਕਟਰ ਕਿਵੇਂ ਲੱਗਿਆ?
ਕਟਰ ਇੱਕ ਨੰਬਰ, ਕਟਰ ਵੀ ਇੱਕ ਨੰਬਰ ਆ। ਆਪਣੀ ਸਲਾਹ ਲੈਣ ਦੀ, ਸਲਾਹ ਆਪਣੀ ਲੈਣ ਦੀ ਹਨਾ।
ਹੂੰ ਕਟਰ ਤਾਂ ਐਮਪੀ ਵਾਸਤੇ ਲੈਣਾ ਹੋਣਾ, ਅਠਾਰਾਂ ਇੰਚੀ ਲਈ ਪਿਆ।
ਹਾਂ ਹਾਂ, ਆਪਾਂ ਨੇ ਐਮਪੀ ਵਾਸਤੇ ਲੈ ਅਠਾਰਾਂ ਇੰਚੀ ਲਵਾਂਗੇ, ਦੇਖਦੇ ਆਂ ਜਿਹੜਾ ਵਧੀਆ ਲੱਗਿਆ ਆਪਾਂ ਨੂੰ।
ਕਿਹੜਾ ਲੈਣਾ ਪ੍ਰੀਤ ਦਾ ਹੀ? ਅੱਛਾ, ਇਹਦੇ ਲੈ ਲਈ, ਕਰਤਾਰ ਦੇ ਹੀ ਲੈ ਲਈ।
ਹਾਂ, ਇਹਦਾ ਮਿਲੇਗਾ ਇਹਦਾ ਲੈ ਲਾਂਗੇ, ਇਹਦਾ ਮਿਲੇ ਇਹਦਾ ਲੈ ਲਾਂਗੇ।
ਹੈਂ ਇਹ ਤਾਂ ਮਿਲਣੇ ਨੂੰ ਕੀ, ਇਹਦਾ ਆਰਡਰ ਸਾਈ ਦੇਈ ਤੂੰ ਉੱਥੇ ਜਿਹੜਾ ਮਰਜ਼ੀ ਸੀ।
ਹਾਂ,
ਕਟਰ ਨੂੰ ਕੀ ਆ, ਕਟਰ ਨੇ ਬਹੁਤ ਸਾਥ ਦਿੱਤਾ ਬਾਈ, ਨਾ ਹੀ ਕੋਈ ਛੱਲੀ ਸਿੱਟੀ ਆ, ਨਾ ਹੀ ਕੋਈ ਤੋੜ ਭੰਨ ਕਰੀ ਆ।
ਨਾ ਸਹੀ ਗੱਲ।
ਬਸ ਇਹ ਆ ਵੀ ਸੀਜ਼ਨ ਤੇ ਪਹਿਲਾਂ ਹਨਾ ਆਪਾਂ ਆਪ ਦੀ ਤਸੱਲੀ ਆ ਜਿਹੜੀ ਪੂਰੀ ਕਰ ਲਈ ਦੀ। ਬਾਕੀ ਅਸੀਂ ਕੱਖ ਵਾਲਾ ਮਾਲ ਵੱਢ ਕੇ ਆਏ ਆ, ਮੈਂ ਕਹਿੰਦਾ ਵੀ ਇੰਨਾ ਖੱਬਲ ਵੱਢ ਕੇ ਆਏ, ਤੁਸੀਂ ਗੱਲ ਛੱਡ ਦੋ, ਬੇਲ ਖੱਬਲ ਨਹੀਂ ਬੇਲ, ਵਿੱਚੇ ਖੱਬਲ ਵਿੱਚੇ ਉੱਪਰ ਮੱਕੀ ਦੀ ਬੇਲ ਵੀ ਸਾਨੂੰ ਕਟਰ ਨੇ ਬਿਲਕੁਲ ਵੀ ਧੋਖਾ ਨਹੀਂ ਦਿੱਤਾ। ਮੈਂ ਤੁਹਾਨੂੰ ਖੱਬਲ ਵਾਲੀ ਵੀਡੀਓ ਆ ਨਾ ਉੱਤੇ ਲਾ ਦਿੰਦਾ ਵੀ ਐਡੇ ਖੱਬਲ ਦੇ ਵਿੱਚ ਚੱਲ ਕੇ ਗਿਆ, ਹਜੇ ਵੀ ਕਟਰ ਚੱਲਦਾ। ਜਿਵੇਂ ਦੇਖਿਆ ਕਈ ਜਗ੍ਹਾ ਨਾ ਕਟਰ ਜਦੋਂ ਖੱਬਲ ਦੇ ਵਿੱਚ ਕਟਰ ਚੱਲਦਾ ਤਾਂ ਕਟਰ ਜਾਮ ਹੋ ਜਾਂਦਾ। ਆਪਣਾ ਕਟਰ ਆ ਜਿਹੜਾ ਹਨਾ ਬਿਲਕੁਲ ਵੀ ਇਹਨੇ ਕਟਰ ਨੇ ਦੇ ਲਓ ਕਿੰਨਾ ਮਾਲ ਲਿਪਟਿਆ ਹੋਇਆ ਥੱਲੇ ਥੱਲੇ ਸਾਰੀ ਤਰਪਾਲਾਂ ਨਿਕਲਾਂ ਤੇ ਬਿਲਕੁਲ ਵੀ ਚੋਕ ਨਹੀਂ ਹੋਇਆ ਕਟਰ। ਹਿਸਾਬ ਲਾ ਲਓ ਤੁਸੀਂ ਇੰਨਾ ਖੱਬਲ ਵੱਢ ਕੇ ਆਏ ਪਰਸੋਂ, ਆਪਾਂ ਨੂੰ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਸਕਰੀਨ ਤੇ ਹਨਾ। ਇਹ ਹਾਲ ਦੱਸੋ ਮੱਕੀ ਦਾ ਕੋਈ ਹੈ? ਪਰ ਕੀ ਕਰੀਏ ਬਾਈ, ਵੱਢਣੀ ਪੈਣੀ ਸੀ ਨਾ ਆਪਣੇ ਬੰਦੇ ਦੀ ਦੀ ਕਾਲਾ ਤਾਂ ਆਪਣੇ ਕੰਬਾਈਨ ਵਾਲਾ ਬਾਈ ਇੱਧਰ ਰੋਪੜ ਕਨੀ ਉੱਧਰ ਗਏ ਹੋਏ ਤੇ ਪਰਸੋਂ ਉਹਦੇ ਵੱਢਣੀ ਓ ਪੈਣੀ ਸੀ। ਬਾਕੀ ਐਂ ਵੀ ਚਲੋ ਜਿਵੇਂ ਹੁਣ ਕਈ ਵੀਰੇ ਕਹਿ ਦਿੰਦੇ ਆ ਬਾਈ ਯਾਰ ਏਸੀ ਕੈਬਨ ਮਸ਼ੀਨ ਇਹ ਮੱਕੀ ਵਾਸਤੇ ਵਧੀਆ, ਉਹ ਆਪਣੀ ਜਗ੍ਹਾ ਸਹੀ ਆ ਨਾ, ਪਰ ਇਹ ਜਿਹੜੀ ਏਸੀ ਆ ਉਹ ਥੋੜੀ ਦੇਖ ਕੇ ਚਲਾਉਣੀ ਪੈਣੀ ਆ। ਇਹ ਐਮ ਆਏ ਆ ਜਿੱਥੇ ਦੇਖਦੇ ਸੀ ਉੱਥੇ ਹੀ ਲਾ ਦਿੰਦੇ ਤੇ ਹਨਾ।
ਦਰਖਤਾਂ ਦਰਖਤਾਂ ਦਾ ਬਹੁਤ ਫਰਕ
ਦਰਖਤਾਂ ਦਾ ਪੰਗਾ ਨਾ ਆਪਣੇ, ਸਾਡੇ ਦਰਖਤ ਬਹੁਤ ਆ ਸਾਡੇ ਸੂਏ ਤੇ ਆ। ਜਿੰਨੇ ਵੀ ਆ ਨਹਿਰ ਵਿਭਾਗ ਵਾਲੇ ਨੇ ਸਾਰਿਆਂ ਨੇ ਦਰਖਤ ਤੇ ਦਰਖਤ ਲਾਤੇ। ਉਹ ਦੇਖੋ ਸਾਹਮਣੇ ਨ- ਰੋਡਾਂ ਤੇ ਵੀ ਦਰਖਤ ਲੱਗ ਗਏ, ਉੱਥੇ ਨਹੀਂ ਲੋਟ ਰਹਿੰਦੀ, ਤਾਂ ਖੁੱਲੇ ਏਰੀਏ 'ਚ ਲੋਟ ਰਹਿੰਦੀ ਆ, ਹਨਾ?
ਦਾ ਬਾਹਰ ਹੀ ਚੱਕਦੇ ਨੇ, ਬਾਹਰ ਹੀ ਜਾ।
ਹੈ ਹਾਂ, ਹੁਣ ਫੋਰ ਵੀਲ ਵਾਲੇ ਛੱਡਦੇ ਇੱਕ ਪੀਪੀ ਗੇਜ ਤਾਂ ਗੇਜ ਲੱਗੀ ਹੋਈ ਉੱਪਰ, ਕੱਟੇ ਪਾਈ ਜਾਂਗਾ, ਡੁੱਲਦਾ ਹੀ ਹੈ ਜਾਂ ਨਹੀਂ।
ਹਾਂ, ਉਹ ਬਾਹਰ।
ਆਪਣਾ ਤਾਂ ਗਰੀਸ ਗਰੀਸ ਛੱਡਦੀ ਨਾਲ, ਫੇਰ ਗਾੜਾ ਜਿਹਾ ਹੋ ਜਾਊਗਾ।
ਆਹ ਆਹ ਲਾਉਂਦੇ
ਹਾਂ, ਪੈਪ ਲਾ ਕੇ ਨਾ ਜੂਰੀ ਵਾਲਾ, ਫੇਰ ਗਾੜਾ ਜਿਹਾ ਹੋ ਜਾਊਗਾ। ਗਰੀਸ ਪਾ ਦੀ ਚੰਗਾ, ਪੰਜ ਸੱਤ ਪੰਪ ਗਰੀਸ ਦੇ ਮਾਰਦੀ।
ਕੋਈ ਗੱਲ ਨਹੀਂ, ਗਰੀਸ ਪਾ ਦਿੰਦੇ।
ਹਾਂ,
ਇੱਥੇ ਕਰ ਯਾਰ ਰਿਪੋਰਟਾਂ ਕਰਾ ਦਾਂ।
ਕਰਦੇ ਕਰਦੇ। ਬਾਕੀ ਇਹ ਜੇ ਕੰਮ ਹੈਗਾ ਘੱਟੋ ਘੱਟ ਵੀ ਅਜੇ ਵੀ ਵੀਹ ਕੁ ਕਿੱਲਿਆਂ ਦਾ ਗੇੜ ਆ ਹਨਾ ਹੈਗਾ ਅਜੇ। ਤੁਹਾਨੂੰ ਪਤਾ ਹੀ ਆ ਨਾ ਵੀ ਇੱਕ ਤਾਂ ਕੁਛ ਮੀਂਹ ਪੈਣ ਕਰਕੇ ਜਦੋਂ ਲਗਾਤਾਰ ਕਈ ਬਾਰਿਸ਼ਾਂ ਹੋ ਜਾਂਦੀਆਂ, ਫਿਰ ਰੇਟ ਆ ਜਿਹੜਾ ਰੇਟ ਘੱਟ ਜਾਂਦਾ ਮੱਕੀ ਦਾ, ਉਹਦੇ ਕਰਕੇ ਫਿਰ ਕੋਈ ਬਣਾਉਂਦਾ ਨਹੀਂ ਹੈ ਨਾ ਵੀ ਮੰਡੀ ਦੇ ਵਿੱਚ ਦਿੱਕਤ ਆਉਂਦੀ ਆ। ਦਿੱਕਤ ਇਹ ਆਉਂਦੀ ਆ ਵੀ ਮੰਡੀ ਦੇ ਵਿੱਚ ਵਪਾਰੀ ਘੱਟ ਆਉਂਦਾ, ਰੇਟ ਗਿਰ ਜਾਂਦਾ ਮੱਕੀ ਦਾ ਮੀਂਹ ਪੈਣ ਨਾਲ। ਉਹਦੇ ਕਰਕੇ ਆਹ ਸਾਹਮਣੇ ਵਾਲਾ ਟਾਕਾ ਜਿਹੜਾ ਨੇ ਹਜੇ ਖੜਾ ਬਈ ਹਜੇ ਘੱਟੋ ਘੱਟ ਵੀ ਤੁਸੀਂ ਮੰਨ ਲਓ ਵੀ ਵੀਹ ਕਿੱਲਿਆਂ ਨੇ। ਹੁਣ ਜਿਹੜਾ ਜਿਹੜਾ ਜ਼ੋਰ ਵਾਲਾ ਕੰਮ ਹੁੰਦਾ ਨਾ, ਉਹਦਾ ਫਟਾਫਟ ਨਿਕਲ ਜਾਂਦਾ ਵੀ ਲਾਈਨ ਬਾਈ ਹੁੰਦਾ, ਉਹ ਚੱਲੀ ਜਾਂਦਾ। ਪਰ ਜਿਹੜਾ ਬਾਅਦ ਚ ਵਾਲਾ ਕੰਮ ਆ ਨਾ ਮੱਕੀ ਦਾ, ਇਹ ਥੋੜਾ ਜਿਹਾ ਟਾਈਮ ਆ ਵੀ ਘੱਟੋ ਘੱਟ ਵੀ ਤੁਹਾਨੂੰ ਪਤਾ ਦਸ ਵੀਹ ਕਿੱਲਿਆਂ ਨੇ ਗਾ ਦਸ ਦਿਨ ਪੱਕੇ ਲੈਣੇ ਆ। ਹਜੇ ਵੀ ਦਸ ਦਿਨ ਮੰਨ ਲਓ ਉਹ ਨਹੀਂ ਹੁੰਦਾ। ਬਾਕੀ ਜਿੱਦਣ ਇਹਨੂੰ ਖੋਲਾਂਗੇ ਮਸ਼ੀਨ ਨੂੰ, ਨਾਲ ਦੀ ਨਾਲ ਇਹਦੀ ਰਿਪੇਅਰ ਆ ਜਿਹੜੀ ਹੈ ਨਾ, ਮਤਲਬ ਨਾਲੇ ਕਰ ਦਾਂਗੇ ਵੀ ਕੋਈ ਦੇਰੀ ਨਹੀਂ ਪਾਵਾਂਗੇ। ਬਾਕੀ ਸਾਡੇ ਇੱਕ ਦਿਨ ਬਹੁਤ ਆਪਣੇ ਕਟਰ ਵਾਲੀ ਨਾ ਚੈਨ ਆ ਜਿਹੜੀ ਹੁੰਦੀ ਮੂਹਰੇ, ਉਹ ਟੁੱਟ ਕੇ ਵਿੱਚ ਚੜ ਗਈ। ਜਿੰਨੀ ਵੀ ਆ ਫੱਟੀਆਂ ਦੀ ਲਾਈਨ ਤੀ ਬਾਈ, ਸਾਰੀ ਲਾਈਨ ਇਹ ਵਿੰਗੀ ਕਰਤੀ ਤੀ ਬਹੁਤ। ਜਾਣੀ ਹੁਣ ਉਦੋਂ ਦੇ ਤਾਂ ਉੱਕਣੇ ਚਲਾਈ ਗਏ, ਟਾਈਮ ਹੀ ਨਹੀਂ ਬਾਈ ਲੱਗਿਆ ਸਿੱਧੀਆਂ ਕਰਨ ਦਾ ਵੀ ਹਨਾ। ਪਰ ਅੱਜ ਮਾਲਕ ਨੇ ਟਾਈਮ ਦਿੱਤਾ, ਫਿਰ ਇਹਦੀਆਂ ਫੱਟੀਆਂ ਪੁੱਟੀਆਂ ਸਾਰੀਆਂ ਨਾ ਸਿੱਧੀਆਂ ਕਰਕੇ ਹੁਣ ਪਾਈਆਂ। ਹੁਣ ਮੜੀ ਚੈਨ ਲੱਗਣ ਲੱਗੀ ਆ ਵੀ ਫੀਟਰ ਚੈਨ ਚੱਲਦੀ ਆ, ਨਹੀਂ ਤਾਂ ਬਾ ਸਾਰੀਆਂ ਫੱਟੀਆਂ ਦੀ ਦੂਰੀਆਂ ਹੋਈਆਂ ਪੈਂਦੀਆਂ, ਉਦਾਂ ਹੀ ਚਲਾਈ ਗਏ ਫੇ। ਮੈਂ ਹੁਣ ਕਿਹੜਾ ਖੋਲੂਗਾ? ਗੋਲਡੀ ਗੇਜ ਲੱਗੀ ਹੋਈ ਐ ਇਹਨੂੰ ਤਾਂ।
ਇਹ ਤਾਂ ਲੱਗਿਆ ਡੱਕਾ ਪਾ ਕੇ ਦੇਖਿਆ, ਤੇਲ ਨਹੀਂ ਲੱਗਿਆ ਨਾਲ।
ਹੈਂ?
ਇੰਨਾ ਡੱਕਾ ਲੱਗ ਗਿਆ, ਤੇਲ ਜਮੀ ਲੱਗਿਆ।
ਉਹ ਤੇਲ ਇਹ ਚੋਂ ਕੀ ਲੱਗਣੇ, ਸੀਲ ਲੀਕ ਆ ਮਗਰ ਮਗਰ ਕ੍ਰਾਸ ਵਾਲੀ ਸੀਲ ਲੀਕ ਹੈ ਇਹਦੀ।
ਹੂੰ ਹੋਰ ਪਾ ਦੇ ਤੇਲ, ਤੇਲ ਹੋਰ ਪਾਉਣ ਦੇ ਚ।
ਹੈਂ? ਨਹੀਂ, ਮਗਰ ਸੀਲ ਲੀਕ ਆ ਨਾ ਇਹਦੀ ਤੇਲ ਵਾਲੀ।
ਫਿਰ ਸੀ ਗਰੀਸ ਪਾ ਦਈਏ।
ਥੋੜਾ ਜਿਹਾ ਆ ਕਿੰਨਾ ਕੁ ਪਾਇਆ ਤਾਂ ਵਿੱਚ ਹੁਣ?
ਇਹ ਚ ਪਾ ਤਾ ਲੀਟਰ ਕੁ।
ਲੀਟਰ ਹੋਰ, ਦੋ ਲੀਟਰ ਹੋਰ ਸੱਟ, ਲੀਟਰ ਦੋ ਲੀਟਰ ਸੱਟ ਕੇ ਨਾ ਹੋਰ ਗੇਜ ਨੂੰ ਲੱਗਣ ਲੱਗ ਗਿਆ ਨਾ ਯਾਰ ਮਾੜਾ ਜਿਹਾ, ਫੇਰ ਵਿੱਚ ਗਰੀਸ ਪੰਪ ਮਾਰਦੇ ਪੰਜ ਸੱਤ ਹੋਰ, ਫੇਰ ਗਾੜਾ ਜਿਹਾ ਹੋ ਜਾਊਗਾ।
ਹਾਂ ਹਾਂ, ਬਸ ਠੀਕ। ਹਾਂ, ਲੀਕੇਜ ਘੱਟ ਜੂ।
ਹੈ ਕਿ ਨਹੀਂ? ਹਾਂ, ਗਾੜਾ ਜਿਹਾ ਹੋ ਜਾਊਗਾ, ਗਾੜਾ ਹੋਣਗਾ ਫੇਰ ਐ ਵੀ ਲੀਕਿੰਗ ਨਹੀਂ ਹੋਊਗੀ।
ਇਹ ਆਹੀ ਕਹਿੰਦਾ ਜਿਹੜਾ ਸਾਈਡ ਤੇ ਲੱਗਿਆ।
ਨਾ ਨਾ, ਨਟ ਜਿਹਾ ਲੱਗਿਆ ਉੱਪਰ ਇਹਦੇ, ਨਟ ਜਿਹਾ ਨੀ ਲੱਗਿਆ ਇੱਕ।
ਆਹਾ ਤੇਰਾ।
ਹਾਂ ਹਾਂ, ਆ ਗਏ ਜੇ ਇਹਦੀ ਇਹ।
ਆਹਾ।
ਹਾਂ, ਇਹ ਟੁੱਟ ਗਈ ਯਾਰ ਵਿੱਚ ਤਾਂ।
ਉਹੀ ਤਾਂ ਮੈਂ ਕਹਿੰਦਾ, ਇਹਦਾ ਸਾਈਡ ਟੁੱਟੀ ਵੀ ਹੈ।
ਹਾਂ, ਇਹ ਤਾਂ ਵਿੱਚ ਗਿਰੀ ਵੀ ਆ, ਟੁੱਟ ਗਏ।
ਹੂੰ।
ਹਾਂ, ਨਹੀਂ, ਇਹ ਤਾਂ ਗੇਜ ਅੱਧੀ ਰਹਿ ਗਈ।
ਉਹੀ ਤਾਂ ਮੈਂ ਕਹਿੰਦਾ, ਮੈਂ ਸਾਲਾ ਤੇਲ ਤਾਂ ਲੱਗ ਰਿਹਾ, ਮੈਂ ਤਾਂ ਹੀ ਡੱਕਾ ਪਾਇਆ।
ਟੁੱਟ ਗਈ ਇਹ ਵਿੱਚ।
ਹਾਂ।
ਚੱਲ ਕੱਢ ਲਾਂਗੇ ਹੁਣ, ਗੇਅਰ ਖੋਲ ਲਾਂਗੇ ਫਿਰ ਜਿੱਦਣ ਖੋਲਣ ਲਾਉਣਾ ਹੋਇਆ ਇਹ। ਬਾ ਪਾ ਆ ਪਾ ਤਾਂ ਦੋ ਤਿੰਨ ਲੀਟਰ ਬਾ ਠੀਕ ਆ।
ਹਾਂ।
ਤੋ ਕਰਦੇ ਆਪਣਾ ਤੇਰੇ ਕਿਆ ਕਹਿੰਦੇ ਇਹਨੂੰ, ਰੱਬ ਨਾ ਗਰੀਸ ਗਰੀਸ ਪਾ ਦੇ ਜੇ ਘੱਟੋ ਘੱਟ ਵੀ ਬੜੀ ਗੰਨ ਤੇ ਛੇ ਸੱਤ ਪੰਪ ਪਾ ਦੀ, ਫੇ ਗਾੜਾ ਜਾਊਗਾ ਨਾ, ਸੀਲ ਮੜੀ ਜੀ ਉਹ ਲੀਕ ਆ। ਬਾਕੀ ਬਈ ਫੋਰ ਵੀਲ ਬਿਨਾਂ ਵੀ ਨਾ ਮਸ਼ੀਨ ਦਾ ਕੱਖ ਨਹੀਂ ਹੈਗੀ। ਆਪਾਂ ਦੇਖਦੇ ਹੀ ਆ ਅਸੀਂ ਨਾ, ਜਦੋਂ ਕਿਤੇ ਅਗਲਾ ਕਹਿ ਜਾਂਦਾ ਵੀ ਸਾਡਾ ਖੇਤ ਸੁੱਕਾ ਹੀ ਆ, ਤਾਂ ਅਸੀਂ ਫੋਰ ਵੀਲ ਦਾ ਗੇਅਰ ਕੱਟ ਲੈਂਦੇ ਆ ਬਾਈ ਬੜੇ ਟਾਇਰਾਂ ਨਾਲ, ਵੀ ਤੁਰਦੀ ਨਹੀਂ ਹੈਗੀ ਮਸ਼ੀਨ। ਬਾਕੀ ਇੱਕ ਚੀਜ਼ ਦਾ ਲਾਉਣ ਲੱਗੇ ਆ ਨਾ, ਇਹ ਚੀਜ਼ ਦਾ ਬਹੁਤ ਅੱਜ ਐਤਕੀ ਬਹੁਤ ਫੋਨ ਆਏ ਆ ਕਈ ਵੀਰਾਂ ਨੇ ਨਾ, ਬਾਹਰੋਂ ਲਵਾਏ ਆ ਹਿੱਸੇ ਜਿਹੜੇ ਆ ਨਾ, ਹਿੱਸੇ ਇਹ ਲਵਾਏ ਆ, ਹਿੱਸੇ ਲਾ ਵੀ ਦਿੱਤੇ ਲਾਉਣੇ ਵਾਲੇ ਨੇ, ਪਰ ਜਿਹੜੇ ਲਾਤੇ ਨਾ ਹਿੱਸੇ ਉਹ ਘੱਟ ਲਾਤੇ, ਅੱਸੀ ਅੱਸੀ ਇੰਚ ਦੇ ਹਿੱਸੇ ਲਾਤੇ। ਰਿਮ ਪੁੱਠੇ ਕਰਕੇ ਟਾਇਰ ਆਉਨੇ ਆ ਹਨਾ। ਆਪਣਾ ਜਿਹੜਾ ਹਿੱਸਾ ਨਾ ਵੀਰੇ, ਇਹ ਹੈਗਾ ਉਣਾਨਵੇਂ ਇੰਚ ਦਾ ਕੱਲਾ ਹਿੱਸਾ, ਹਿੱਸਾ ਉਣਾਨਵੇਂ ਇੰਚ ਦਾ। ਤੁਸੀਂ ਹਿਸਾਬ ਲਾ ਲਓ ਜਿਹੜੇ ਰਿਮ ਆ, ਹਜੇ ਆਪਾਂ ਰਿਮ ਸਿੱਧੇ ਹੀ ਪਾਏ ਹੋਏ ਆ, ਫੇਰ ਵੀ ਉਹਦੀ ਲੀਹ ਦੇ ਵਿੱਚ ਲੀਹ ਆਉਂਦੀ ਆ। ਜੇ ਕਿਤੇ ਆਪਾਂ ਪੁੱਠੇ ਕਰਕੇ ਪਾ ਦਈਏ ਨਾ ਇਹਨੂੰ, ਤਾਂ ਉਹ ਉਹਦੇ ਵਾਲੇ ਰਿਮ ਜਿਹੜੇ ਮੂਹਰੇ ਵਾਲੇ ਟਾਇਰ ਨਾਲੋਂ ਵੀ ਲੀਹ ਦੇ ਬਾਹਰ ਚੱਲ ਜਾਣਗੇ ਹੋਰ। ਇਹ ਚੀਜ਼ ਦਾ ਮੇਰਾ ਵੀਰ ਗੌਰ ਰੱਖਿਓ। ਬਹੁਤ ਵੀਰਾਂ ਦੇ ਫੋਨ ਆਏ, ਕਹਿੰਦੇ ਕਿ ਵੀਰੇ ਯਾਰ ਵੀ ਲੀਹ ਦੇ ਵਿੱਚ ਲੀਹ ਟਾਇਰ ਨਹੀਂ ਚੱਲਦੀ ਹੈਗੀ, ਟਾਇਰ ਐਵੇਂ ਪੁੱਠੇ ਵੀ ਕਰ ਲਏ ਫੇਰ ਵੀ ਥੋੜ੍ਹਾ ਜਿਹਾ ਫਰਕ ਰਹਿੰਦਾ। ਇਹ ਚੀਜ਼ ਦਾ ਬਾਈ ਬਹੁਤ ਸਹਾਰਾ ਰਹਿੰਦਾ ਹਨਾ। ਇੱਕ ਟਾਇਰ ਨੇ ਦੇਖੋ ਮੂਹਰੇ ਵਾਲੇ ਨੇ ਲੀਹ ਬਣਾਉਂਦੇ ਨੇ ਜਾਈ ਜਾਣਾ, ਪਿੱਛੇ ਵਾਲੇ ਨੇ ਉਹ ਲੀਹ ਦੇ ਵਿੱਚ ਜਾਣਾ, ਇੱਕ ਕਿੱਥੇ ਉਹਨੇ ਆਪਣੀ ਲੀਹ ਬਣਾਉਣੀ, ਇਹਨੇ ਆਪਣੀ ਲੀਹ ਬਣਾਉਣੀ। ਉਹ ਕੰਬਾਈਨ ਵਾਲੇ ਨੂੰ ਹੈਗਾ ਨਾ ਨੁਕਸਾਨ ਆ ਵੀ ਡੀਜ਼ਲ ਖਰਚਾ ਜਿਹੜਾ ਉਹ ਵੀ ਵੱਧਦਾ, ਫਿਰ ਮਸ਼ੀਨ ਜਿਹੜੇ ਫਸਣ ਦੇ ਚਾਂਸ ਆ ਨਾ ਉਹ ਵੀ ਵੱਧਦੇ ਆ। ਬਾਕੀ ਮਸ਼ੀਨ ਐ ਤਾਂ ਕਿਤੇ ਫਸਦੀ ਨਹੀਂ, ਜਿੱਥੇ ਫਸਦੀ ਆ ਨਾ ਜਾਂ ਪਾਈਪਲਾਈਨ ਹੋਵੇ ਪੁਰਾਣੀ ਕਿਸੇ ਦੀ ਪਾਈ ਹੋਈ ਜਾਂ ਕੋਈ ਨਵੀਂ ਪਾਈ ਹੋਵੇ, ਪਾਈਪਲਾਈਨਾਂ ਦੇ ਵਿੱਚੇ ਗਿਰਦੀ ਆ। ਊਂ ਵੀ ਮਸ਼ੀਨ ਨੂੰ ਕਿਤੇ ਵੀ ਕੋਈ ਦਿੱਕਤ ਨਹੀਂ ਆਉਂਦੀ। ਨਹੀਂ ਫੋਰ ਵੀਲਾਂ ਵਧੀਆ ਮਸ਼ੀਨ ਆ ਨਾ, ਚਾਹੇ ਪਾਣੀ ਛੱਡਿਆ ਹੋਵੇ, ਜਿੰਨਾ ਮਰਜ਼ੀ ਹੋਵੇ, ਚਾਹੇ ਪਾਣੀ ਹੋਵੇ ਚਾਹੇ ਨਾ ਹੋਵੇ, ਮਸ਼ੀਨ ਵਧੀਆ ਤੁਰੀ ਜਾਂਦੀ ਆ। ਬਸ ਦਿੱਕਤ ਉੱਥੇ ਹੀ ਆਉਂਦੀ ਆ ਜਦੋਂ ਜਿੱਥੇ ਪਾਈਪਲਾਈਨ ਹੁੰਦੀ ਆ, ਬਸ ਹੋਰ ਕੋਈ ਦਿੱਕਤ ਸਮੱਸਿਆ ਨਹੀਂ ਆਉਂਦੀ ਹੈਗੀ ਫੋਰ ਵੀਲ ਨਾਲ। ਬਾਕੀ ਆਪਣਾ ਵਧੀਆ ਹਨਾ, ਫੋਰ ਵੀਲ ਨੇ ਜਿਹੜਾ ਸਾਥ ਦਿੱਤਾ, ਮੈਂ ਕਹਿੰਦਾ ਵੀ ਪੁੱਛੋ ਨਾ ਤੁਸੀਂ ਕੁਛ, ਪੂਰਾ ਮਾਣ ਕਰਕੇ ਚੱਲੇ ਆ ਫੋਰ ਵੀਲ ਤੇ। ਇੱਕ ਦਿਨ ਵੀ ਇਹਨੇ ਹਨਾ ਕਰਮ ਵਾਲੀ ਨੇ ਧੋਖਾ ਨਹੀਂ ਦਿੱਤਾ, ਸਗੋਂ ਟੁੱਟਿਆ ਹੋਇਆ ਕ੍ਰਾਸ ਵੀ ਚੱਲੀ ਗਿਆ। ਇਹ ਕ੍ਰਾਸ ਟੁੱਟ ਗਿਆ ਤਾਂ ਉਹੀ ਚੱਲੀ ਗਿਆ, ਉਹਦੇ ਕਰਕੇ ਜਿਹੜੀਆਂ ਹਨਾ ਆਹ ਚਿਲਮਾਂ ਜੀਆਂ ਇਹ ਸਾਰੀਆਂ ਹੀ ਖਰਾਬ ਹੋ ਗਈਆਂ ਤੀਆਂ। ਫਿਰ ਸ਼ਾਫਟ ਵੀ ਖਰਾਬ ਹੋ ਗਈ। ਸ਼ਾਫਟ ਵੀ ਨਾ ਆਪਣੀ ਮਸ਼ੀਨ ਪਰਸੋਂ ਪਾਈਪਲਾਈਨ ਦੇ ਵਿੱਚ ਆਹ ਟਾਇਰ ਗਿਰ ਗਿਆ ਤਾਂ ਗਿਰਨੇ ਕਰਕੇ ਜਿਹੜੇ ਸ਼ਾਫਟ ਨਾ ਥੋੜ੍ਹਾ ਜਿਹਾ ਬਲ ਖਾ ਗਈ ਤੀ, ਉਹ ਬਲ ਕਰਕੇ ਚਲੋ ਮੈਂ ਸ਼ਾਫਟ ਫਿਰ ਕੱਲ੍ਹ ਗਗਨ ਨੂੰ ਆਪਣੇ ਬਾਈ ਨੂੰ ਕਰਤਾਰ 'ਚ ਫੋਨ ਲਾਇਆ, ਉਹ ਕਹਿੰਦਾ ਵੀਰੇ ਤੂੰ ਨਵੀਂ ਓ ਲੈ ਜਾ, ਚੱਕਰਾਂ 'ਚ ਕਾਹਨੂੰ ਪਈ ਜਾਂਦਾ। ਮੈਂ ਕਿਹਾ ਚੱਲ।
ਹੁਣ ਆਪਾਂ ਚੱਪ ਕੇ ਸ਼ਾਫਟ ਨਵੀਂ ਪਾਤੀ, ਉਹਨੂੰ ਕ੍ਰਾਸ ਨੂੰ ਗਰੀਸ ਮਾਰ ਲਿਓ ਚੰਗਾ ਹੁਣ ਥੱਲੇ ਇੱਕ ਵਾਰ।
ਉਹਨੂੰ ਮਾਰ।
ਹਾਂ, ਕੇਰਾ ਤੁੰਨ ਕੇ ਕੱਢ ਦਿਓ ਇੱਕ ਵਾਰ, ਫੇਰ ਕੋਈ ਦਿੱਕਤ ਨਹੀਂ ਹੈਗੀ ਮੁੜ ਕੇ। ਚੱਲਦੇ ਆਂ ਵੀ ਆਪਾਂ ਲਾਇਆ ਆਉਣਾ ਝੱਟ ਮਸੂਰਪੁਰ ਕਿਆ ਕੱਲ ਨੂੰ ਚੱਲੀਏ ਸਵੇਰੇ, ਲੱਗ ਲੈਣ ਦੇ ਆਵਾ।
ਦੇਖ ਦੇਖ ਲਓ ਕਿਵੇਂ ਕਰਨਾ ਹੁਣ ਚੱਲਣਾ।
ਹੈਂ, ਮਨੇ ਇੱਥੇ ਆਪਣਾ ਧਨੌਲੇ ਅੱਧਾ ਕਿੱਲਾ, ਬਾਕੀ ਆਪਣਾ ਮਸੂਰਪੁਰ ਆ ਸਾਰਾ।
ਉਹੀ ਆ ਜਿਹੜਾ ਉੱਤੇ ਦੇ
ਹਾਂ,
ਉਹ ਵੱਡੇ ਹੁੰਦੇ ਆ।
ਹੋਰ ਨਵੇੜ ਦਿੰਨੇ ਕੰਮ ਪਰੇ। ਆ ਬਾਲਟੀ ਅੰਦਰ ਰੱਖ ਦੇਣੀ ਗੋਲਡੀ ਚੰਗਾ।
ਇਹ ਪਾ ਦਿੰਦੇ ਆ ਉਹ ਪਿੱਛੇ ਤੇਲ ਤੇਲ ਤੂਲ ਦੇਖ ਲਈ ਪਿੱਛੇ।
ਹਾਂ ਹਾਂ, ਪਿੱਛੇ ਵਾਲੇ ਹਿੱਸੇ 'ਚ ਹੀ ਪਾਉਣਾ ਤੇਲ। ਉਹਦੇ ਵਿੱਚ ਵੀ ਮੈਨੂੰ ਲੱਗਿਆ ਇੱਕ ਦਿਨ ਇੱਥੇ ਤੌਕੇ ਛਿੜਦਾ। ਇਹ ਪਤਾ ਨਹੀਂ ਕੀ ਚੱਕਰ ਆ ਵੀ ਸੀਲਾਂ ਜਿਹੜੀਆਂ ਹਨਾ, ਇਹ ਲੀਕ ਨਹੀਂ ਹੋਣੀਆਂ ਚਾਹੀਦੀਆਂ। ਇੱਥੇ ਨੂੰ ਵੀ ਤੌਕਾ ਸਿੱਟਦੀ ਦੀ ਇਹ, ਪਤਾ ਨਹੀਂ ਐ ਵੀ ਜਦੋਂ ਰੋਡ ਤੇ ਤੇਜ਼ ਹੋ ਜਾਂਦੀ ਹੈ ਮਸ਼ੀਨ ਪੰਜਵੇਂ ਗੇਅਰ ਕਰਕੇ ਹਨਾ, ਵੀ ਜ਼ਿਆਦਾ ਉਹ ਕਰਕੇ ਸਿੱਟਦਾ। ਇਹ ਪਤਾ ਨਹੀਂ ਕੀ ਸਿਸਟਮ ਆ ਵੀ ਸੀਲਾਂ ਵੀ ਇਹੋ ਜਿਹੀਆਂ ਚਾਹੀਦੀਆਂ, ਲੀਕ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਤੇਲ ਇੱਕ ਵਾਰ ਪਾਤਾ ਫੇਰ ਨਹੀਂ ਮੁੜ ਕੇ ਆਉਣਾ ਚਾਹੀਦਾ ਘਾਟਾ ਵਾਧਾ। ਕ੍ਰਾਸ ਪਿੱਛੇ ਪੁਰਾਣਾ ਹੀ ਪਾਤਾ, ਆ ਤਾਂ ਨਵਾਂ ਹੀ ਪਿਆ ਕਿ ਪੁਰਾਣਾ ਪਾਇਆ ਟੁੱਟਾ ਜਾ ਉਹ?
ਹਾਂ ਜੀ, ਆਹ ਪਿਛਲਾ ਟੋਟਾ ਪੁਰਾਣਾ ਪਾਤਾ, ਬਾਕੀ ਤਾਂ ਨਵਾਂ ਹੀ ਆ ਸਾਰਾ।
ਮੈਨੂੰ ਪੁਰਾਣਾ ਹੀ ਪਾ ਦੇਣਾ ਤਾਂ ਪਿੱਛੇ ਵਾਲਾ ਤਾਂ।
ਪਿੱਛੇ ਵਾਲਾ ਪੁਰਾਣਾ ਕਿਹਾ ਸੀ, ਕਹਿੰਦਾ ਚੱਲਣ ਦੇ।
ਅੱਛਾ, ਗਰੀਸ ਮਾਰ ਲਓ ਫੇਰ ਇਹਨਾਂ ਨੂੰ।
ਮੈਂ ਗਰੀਸ ਮਾਰਦਾ ਨਾ।
ਹਾਂ, ਐਤਕੀ ਗਰੀਸ ਤਾਂ ਮਸ਼ੀਨ ਨੂੰ ਮਤਲਬ ਜਮੇ ਹੀ ਵੇ ਕਿਤੇ ਹੀ ਜੇ ਮੀਂਹ ਮੂੰਹ ਪੈਂਦਾ ਤਾਂ ਨਾ ਕਿਤੇ ਫੇਰ ਜਾ ਕੇ ਗਰੀਸ ਕਿਤੇ ਕਰਿਆ, ਨਹੀਂ ਤਾਂ ਗਰੀਸ ਕਰਨ ਦਾ ਵੀ ਮੰਨ ਲਓ ਸਮਾਂ ਨਹੀਂ ਲੱਗਿਆ। ਥੱਕ ਜਾਂਦੇ ਤੇ ਬਾਈ ਸਾਰੀ ਦਿਹਾੜੀ ਥੱਕੇ ਹਾਰੇ ਆ ਕੇ ਬਸ ਪੈਣ ਦੀ ਕਰਦੇ ਤੇ ਵੀ ਕਦੋਂ ਗਿਰ ਜੀਏ। ਪੈਣ ਕਰਕੇ ਵੀ ਮੁੜ ਕੇ ਸਾਜਰੇ ਚੱਲ ਜਾਂਦੇ ਤੇ ਗਰੀਸ ਦੀ ਤਾਂ ਕੋਈ ਉਹੀ ਨਹੀਂ ਆਈ। ਬਾਕੀ ਜੇ ਖੋਲੇ ਤੇ ਪਤਾ ਲੱਗੂਗਾ ਸਟਾਫ ਬੱਕਰਾਂ ਦਾ ਵੀ ਹੈ ਨਾ। ਕਈ ਵੀਰੇ ਕਹਿੰਦੇ ਤੇ ਮੈਨੂੰ, ਕਹਿੰਦੇ ਵੀ ਸਟਾਫ ਬੱਕਰਾਂ ਦੀ ਗੌਰ ਰੱਖੀ ਵੀ ਮੂਹਰੇ ਤੇ ਖੁੱਲਦੇ ਆ ਇਹ, ਬਾਕੀ ਖੁੱਲੇ ਤੇ ਪਤਾ ਲੱਗੂ ਹੋਣਾ ਨਾ, ਹਲੇ ਤਾਂ ਕੀ ਪਤਾ ਲੱਗੂ। ਐਨ ਗੁਟਕੇ ਦੇ ਫਿੱਟ ਕਰਕੇ ਪਾਏ ਤੇ ਪੂਰੇ, ਕਈ ਗੁਟਕਿਆਂ 'ਚ ਢਿੱਲ ਪੈ ਗਈ ਆ ਰਿਹਾ, ਆਹ ਗੁਟਕਾ ਬਹੁਤ ਢਿੱਲਾ ਹੋ ਗਿਆ। ਚਲੋ ਬਾਕੀ ਐ ਵੀ ਮੱਕੀ ਦੇ ਵਿੱਚ ਹੈ ਤਾਂ ਹਨਾ ਰਿਸਕ ਵਾਲਾ ਹੀ ਕੰਮ ਆ। ਅਸੀਂ ਤਾਂ ਮੂੰਗੀ ਵੀ ਇਹਦੇ ਦੀ ਚੱਕਤੀ ਇੱਕ ਦਿਨ, ਹਿਸਾਬ ਲਾ ਲਓ ਤੁਸੀਂ ਆਪਣੇ ਮੂੰਗੀ ਦੇ ਦੋ ਕਿੱਲੇ ਥ੍ਰੈਸ਼ਰ ਲਵੇ ਲਾ ਕੇ ਨਾ ਮੂੰਗੀ ਇਹਦੇ ਨਾਲੇ ਚੱਕ ਗਏ, ਝਰਨੇ ਆਪਣੇ ਮੂੰਗੀ ਕੱਢ ਗਏ। ਫਿਰ ਵੀ ਇਹਨੇ ਬਹੁਤ ਸਾਫ ਸੋਹਣੀ ਮੂੰਗੀ ਕੱਢੀ ਸਾਫ ਜਾਣੀ। ਚਲੋ ਜਿਹੜਾ ਟਾਈਮ ਤਾਂ ਨਾ, ਨਹੀਂ ਤਾਂ ਬਦਲਣਾ ਪੈਣਾ ਤਾਂ ਪੂਰਾ ਜ਼ੋਰ ਤਾਂ ਉਧਰ ਕੰਮ ਤਾਂ ਹੈ ਵੀ ਆਪਣੇ ਸੱਜਣ ਮਿੱਤਰ ਦੀ ਤੀ ਉਹ, ਤਾਂ ਕਰਕੇ ਮਹਾ ਚੱਲਣ ਦੇ ਤੂੰ ਹੁਣ ਇੱਕਣੇ ਹੈ ਕਿ ਨਹੀਂ ਗੋਲਡੀ?
ਹਾਂ,
ਸੀਪਾਂ ਵਾਲੀ ਮਸ਼ੀਨ ਨੇ ਮੂੰਗੀ ਦੇ ਲਾ ਕਹੇ ਜੀ ਕੱਢੀ, ਆਪਣੇ ਝਰਨੇ ਵਾਲੀ ਨੇ ਕਹੇ ਜੀ ਕੱਢੀ।
ਇੱਕ ਨੰਬਰ ਨਿਕਲਿਆ ਆਪਣਾ ਮਾਲ, ਮੰਨ ਗਏ ਤੇ ਆਪਣੇ ਮਾਲ ਨੂੰ।
ਹੈਂ, ਹਾਂ, ਆਪਣਾ ਮਾਲ ਤਾਂ ਇੱਕ ਨੰਬਰ ਨਿਕਲਿਆ
ਹਾਂ, ਕਹਿੰਦਾ ਯਾਰ ਮਾਲ ਬਹੁਤ ਸਰਾ। ਮਹਾ ਬਾਈ ਸੈਟਿੰਗ ਕਰੀਏ ਯਾਰ, ਕਮਾਲ ਦੀ ਗੱਲ ਕਰਦੇ। ਮੈਂ ਮੈਂ ਇੱਕ ਨੰਬਰ ਸੈਟਿੰਗ ਹੈ ਸਾਰਾ ਕੁਝ।
ਹੈਂ। ਹਾਂ, ਨਹੀਂ ਸਾਈਡ ਆਪਣਾ ਵਧੀਆ ਕਰਤਾ ਤਾ ਕੰਮ। ਤੂੰ ਨਾ ਜਾ ਕੇ ਮੋਟਰ ਲੈ ਕੇ ਉਹ ਮਿਸਤਰੀ ਕੋਲ ਤੇ ਪੱਤੀ ਚੱਕ ਲਿਆ ਫਲੈਟ ਵਾਲੀ, ਨਾਲੇ ਸ਼ਾਫਟ ਚੱਕ ਲਿਆ।
ਆਓ
ਉਹ ਪੈਸੇ ਲੈ ਜਾਓ ਮੇਰੇ ਤੇ, ਪੈਸੇ ਦੇ ਆਏ ਉਹਨੂੰ। ਠੀਕ ਆ।
ਐ ਤਾਂ ਕਰਨੇ ਨਹੀਂ ਚੱਲ ਰਹੀ ਯਾਰ ਕਰਨਾ।
ਹੈਂ, ਗਰੀਸ ਤਾਂ ਨਹੀਂ ਮੁੱਕ ਗਿਆ?
ਹਾਂ,
ਗਰੀਸ ਮੁੱਕ ਗਿਆ।
ਗਰੀਸ ਕੱਲ ਤਾਂ ਐ ਪਾਈ ਹੈ ਯਾਰ ਗਰੀਸ।
ਵਿੱਚ ਹਵਾ ਲਈ ਗਈ ਹੋਣੀ।
ਆਹ ਹੈ ਯਾਰ।
ਵਿੱਚ ਰੜ ਕੇ ਪੰਪ ਮਾਰਦੇ, ਵਿੱਚ ਧਰਦੇ ਪੈਪ, ਵਿੱਚ ਫਸਾ ਦੇ ਗੇਅਰ ਤੇ ਤੂੰ।
ਮਾਰ ਤੇ ਪੰਪ ਤਾਂ ਮੈਂ ਦਸ ਮਾਰ ਤੇ ਸਾਲਾ ਗਰੀਸ ਤਾਂ।
ਫਿਰ ਗਰੀਸ ਤਾਂ ਆਇਆ ਨਹੀਂ, ਫਿਰ ਉਹਦੇ ਵਿੱਚ ਕੀ ਆ?
ਉਹੀ ਤਾਂ ਗੱਲ ਹੈ, ਮੈਂ ਖਾਲੀ ਪੰਪ ਮਾਰਨ ਲੱਗੀ।
ਮਾੜੇ ਜਿਹਾ ਟਾਇਟ ਕਰਦੇ ਗਰੀਸ ਵਿੱਚ ਧਰ ਕੇ ਨਾ ਪੈਪ, ਪੰਜ ਸੱਤ ਪੰਪ ਮਾਰਦੇ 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 ਹਵਾ ਨਿਕਲ ਜੂਗੀ। ਛੋਟੀ ਗੰਨ ਜਿਹਨਾਂ ਤੋਂ ਖਾਲੀ ਜਿਹੀ ਕੱਢੀ ਜਾਂਦੀ ਹੈ ਇਹ।
ਹੂੰ।
ਗਰੀਸ ਭਰਿਆ ਤਾਂ
ਕੱਲ ਭਰੀ ਸੀ ਵੀਰੇ ਗਰੀਸ।
ਵੀ ਪ੍ਰੋਪਰ ਨਹੀਂ ਭਰੀ ਚੱਜ ਨਾਲ।
ਪਤਾ ਨੀ।
ਹੋ ਗਈ ਟਾਇਟ?
ਨਾ।
ਹੈਂ, ਗਰੀਸ ਤਾਂ ਆਉਣਾ ਚਾਹੀਦਾ ਵੇ। ਜੇ ਕੱਲ ਭਰੀ ਹੈ ਗਰੀਸ ਤਾਂ ਫੇ ਆਉਣਾ ਚਾਹੀਦਾ। ਉਹ ਐ ਚੱਲ ਮਾੜਾ ਗਾੜਾ ਜਿਹਾ ਹੋ ਜਾਊਗਾ ਤੇਲ। ਹਾਂ, ਹੁਣ ਪਿਆ, ਹੁਣ ਪਿਆ ਪੜਾਕਾ ਜਾ। ਆ ਹਵਾ ਨਿਕਲਦੀ, ਹਵਾ
ਨਹੀਂ ਬਾਤ ਉਹਦਾ ਖਾਲੀ ਤੇ ਪਿੰਡ ਪਾਣੀ।
ਹੈਂ, ਹਵਾ ਹਵਾ ਵਿੱਚ। ਚਲੋ ਠੀਕ ਆ ਬਾਈ ਜੀ, ਮਿਲਾਂਗੇ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਨੂੰ ਕੱਲ ਕਈ ਵੀਰਾਂ ਦੇ ਹਨਾ, ਕਈ ਦਿਨ ਹੋ ਗਏ ਵੀ ਵੀਰਾਂ ਭਰਾ ਆਪਣੇ ਜਿਹੜੇ ਬਾਹਰ ਵੀ ਆ, ਇੱਧਰ ਵੀ ਆ ਨਾ, ਬਹੁਤ ਚੇਤੇ ਕਰਦੇ ਤੇ ਕਹਿੰਦੇ ਨਿੰਦਰਾ ਕਿਉਂ, ਕੀ ਗੱਲ ਹੋ ਗਈ, ਤੂੰ ਬਲੌਗ ਕਿਉਂ ਬੰਦ ਕਰ ਗਿਆ? ਮੈਂ ਕਿਹਾ ਨਹੀਂ ਯਾਰ, ਬਲੌਗ ਬੰਦ ਨਹੀਂ ਕਰੇ, ਵੀ ਤੁਹਾਨੂੰ ਪਤਾ ਹੀ ਇੱਕ ਗਰਮੀ ਆ ਨਾ, ਇੱਕ ਉੱਤੋਂ ਜ਼ਮੀਨ ਗਿੱਲੀ, ਇੱਕ ਸੀਜ਼ਨ ਮੱਕੀ ਦਾ, ਵੀ ਸਾਲਾ ਇੰਨਾ ਅਪਸੈਟ ਹੋ ਜਾਂਦਾ ਨਾ ਦਿਮਾਗ ਵੀ ਤੁਸੀਂ ਗੱਲ ਛੱਡ ਦੋ। ਫਿਰ ਉਹ ਚੱਕਰ ਦੇ ਵਿੱਚ ਨਾ ਇਹ ਹੁੰਦਾ ਤਾਂ ਵੀ ਚਲੋ ਛੱਡੋ ਪਰੇ ਯਾਰ, ਕੁਛ ਨਹੀਂ, ਇੰਸਟਾਗ੍ਰਾਮ ਤੇ ਰੀਲਾਂ ਰੂਲਾਂ ਪਾ ਕੇ ਆਪਣਾ ਟਾਈਮ ਗੁਜ਼ਾਰਾ ਜਿਹਾ ਕਰ ਲਈਦਾ, ਤਾਂ ਵੀ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਚਲੋ ਹੁਣ ਆਪਣਾ ਤੁਹਾਡੇ ਨਾਲ ਹਰ ਇੱਕ ਵੀਡੀਓ ਹਨਾ ਸ਼ੇਅਰ ਸਾਂਝੀ ਕਰਿਆ ਕਰਾਂਗੇ, ਦਿਖਾਇਆ ਕਰਾਂਗੇ ਤੁਹਾਨੂੰ। ਬਾਕੀ ਇਹਦੀ ਰਿਪੇਅਰ ਆ ਨਾ ਵੀ ਮੱਕੀ ਦੇ ਵਿੱਚ ਕੀ ਨੁਕਸਾਨ ਆ ਮਸ਼ੀਨ ਦਾ, ਕੀ ਫਾਇਦੇ ਆ, ਸਾਰੀ A to Z ਦੱਸਿਆ ਕਰਾਂਗੇ। ਬਾਕੀ ਅੱਜ ਤਾਂ ਨਾ ਮਤਲਬ ਮੋਟੀ ਮੋਟੀ ਜੇ ਪੰਪ ਲਿਆਂਦਾ ਤਾਂ ਆਪਾਂ ਗੁਰਵਿੰਦਰ ਨੇ ਨਾ ਤੂੜੀ ਵਾਲੇ ਨੇ ਪੰਪ ਲਿਆਂਦਾ ਤਾਂ ਉਹਨੇ ਇਹ ਧੋਣ ਵਾਸਤੇ ਮਸ਼ੀਨਰੀ, ਉਹਨੇ ਤਾਂ ਵਿਚਾਰੇ ਨੇ ਇੱਕ ਵਾਰ ਧੋ ਕੇ ਖੜਾਤੀਆਂ। ਆਪਾਂ ਇਹਦੇ ਹਨਾ ਦੋ ਤਿੰਨ ਵਾਰ ਕੰਮ ਲੈ ਲਿਆ। ਬਾਕੀ ਇਹਦੇ ਰਿਮ ਰੋਮਾ ਜਿਹੜੇ ਆ ਨਾ, ਨਹੀਂ ਬਾਈ ਤੁਹਾਨੂੰ ਪਤਾ ਹੀ ਆ ਵੀ ਗਲ ਜੰਨੇ ਆ, ਵਿੱਚ ਤਾਂ ਰੰਗ ਉਤਰ ਜੂਗਾ, ਜਰ ਲੱਗੂਗੀ, ਉਹਦੇ ਚੱਕਰ ਦੇ ਵਿੱਚ ਸਾਰੀ ਮਿੱਟੀ ਲਾ ਕੇ ਨਾ ਚਲੋ ਮਸ਼ੀਨ ਵੀ ਸੋਹਣੀ ਲੱਗਣ ਲੱਗ ਗਈ। ਬਾਕੀ ਐਂ ਵੀ ਗੱਲ ਦਾ ਇੱਥੇ ਚੀਜ਼ ਸਾਂਭੀ ਹੋਈ ਦਾ ਐਂ ਵੀ ਜੇ ਚੀਜ਼ ਕਹਿੰਦੀ ਤੂੰ ਮੈਨੂੰ ਸਾਂਭ, ਮੈਂ ਤੈਨੂੰ ਸਾਂਭਦੀ ਆ ਹਨਾ, ਸਾਂਭੀ ਹੋਈ ਦਾ ਵੀ ਕਦਰ ਮੁੱਲ ਪੈਂਦਾ ਕਿਸੇ ਨਾ ਕਿਸੇ ਟਾਈਮ। ਚਲੋ ਅੱਜ ਨਹੀਂ ਤਾਂ ਪੰਜ ਸਾਲ ਨੂੰ, ਦਸ ਸਾਲ ਨੂੰ ਜਦੋਂ ਕਿਤੇ ਆਪਣਾ ਪ੍ਰੋਗਰਾਮ ਬਣ ਜਾਂਦਾ ਨਾ ਵੀ ਨਵੀਂ ਪੁਰਾਣੀ ਜੀ ਕਰ ਲਈਏ, ਫਿਰ ਉੱਥੇ ਜਾ ਕੇ ਬਹੁਤ ਉਹ ਹੁੰਦਾ। ਚਲੋ ਬਾਕੀ ਜੇ ਕੋਈ ਮੇਰਾ ਵੀਰ ਆ ਨਾ ਮੱਕੀ ਕਿਸੇ ਪਾਸੇ ਹੈਗਾ ਏਰੀਆ ਵੀ ਮੰਨ ਲਓ ਗਿੱਲਾ ਏਰੀਆ ਵੀ ਮਸ਼ੀਨ ਨਹੀਂ ਜਾਂ ਮਿਲਦੀ ਜਾਂ ਫੋਰ ਵੀਲ ਨਹੀਂ ਹੈਗੀ, ਤਾਂ ਮੇਰੇ ਨਾਲ ਹਨਾ ਕਨੈਕਟ ਕਰ ਲਿਓ। ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਦੇ ਦਿਓ, ਮੈਂ ਤੁਹਾਡੇ ਨਾਲ ਆਪੇ ਕਨੈਕਟ ਕਰ ਲੂੰਗਾ। ਗਿੱਲੇ ਦੇ ਵਿੱਚ ਵੀ ਹੈ ਨਾ ਬਈ ਰੇਟ ਲਵਾਂਗੇ ਫੋਰ ਵੀਲ ਵਾਲਾ, ਪਰ ਗਿੱਲੇ ਦੇ ਵਿੱਚ ਮੱਕੀ ਤੁਹਾਡੀ ਵੱਢ ਕੇ ਜਾਵਾਂਗੇ। ਧੰਨਵਾਦ ਜੀ ਬਹੁਤ ਬਹੁਤ।